ਭਾਜਪਾ ਦੀ, ਉਹ ਸਰਮਾਏਦਾਰਾਂ ਪੱਖੀ ਹੈ, ਮਜ਼ਦੂਰਾਂ ਕਿਸਾਨਾਂ ਵਿਰੋਧੀ ਹੈ। ਸ਼ੁਰੂ ਤੋਂ ਦੇ ਸਾਰੀਆਂ ਕਾਰਵਾਈਆਂ, ਚਾਹੇ ਉਹ ਟੈਕਸ ਮਾਫੀ ਹੋਵੇ, ਚਾਹੇ ਉਹ ਦੇਸ਼ ਦੀ ਸੰਪਤੀ ਵੇਚਣ ਦੀ ਗੱਲ ਹੋਵੇ, ਉਹ ਵੱਡੇ ਵੱਡੇ ਦੋ ਘਰਾਣਿਆਂ ਦੀ, ਅੰਬਾਨੀਆਂ ਅਡਾਨੀਆਂ ਦੇ ਹੱਕ ਦੀ ਗੱਲ ਕਰਦੀ ਆਈ ਹੈਗੀ ਹੈ। ਤੇ ਸਰਕਾਰ ਕੋਲੋਂ, ਜਿਹਦੇ ਪਿੱਛੇ ਆਰਐਸਐਸ ਹੈ, ਜਿਹਦੇ ਪਿੱਛੇ ਗੋਡਸੇ ਹੈਗਾ, ਗੋਡਸੇ ਦੀ ਸੋਚ ਹੈਗੀ, ਉਹਦੇ ਕੋਲੋਂ ਇਹ ਕੰਮ ਦੀ ਹੋਰ ਇਸ ਤੋਂ ਬਾਅਦ ਤੁਸੀਂ ਸੋਚ ਵੀ ਕੀ ਸਕਦੇ ਸੀਗੇ ਕਿ ਉਹ ਮਹਾਤਮਾ ਗਾਂਧੀ ਜੀ ਨੂੰ ਪਹਿਲਾਂ ਉਹਨਾਂ ਨੇ 1948 ਵਿੱਚ ਸਰੀਰਕ ਤੌਰ ਤੇ ਖਤਮ ਕੀਤਾ, ਗੋਡਸੇ ਰਾਹੀਂ ਖਤਮ ਕਰਵਾਇਆ ਆਰਐਸਐਸ ਨੇ। ਤੇ ਹੁਣ ਉਹਨਾਂ ਦੀ ਜਿਹੜੀ ਆਤਮਾ ਸੀਗੀ, ਜੋ ਮਨਰੇਗਾ ਵਿੱਚ ਵਸਦੀ ਸੀਗੀ, ਜੋ ਪੇਂਡੂ ਖੇਤ ਮਜ਼ਦੂਰਾਂ ਵਾਸਤੇ ਇੱਕ ਗਰੰਟੀ ਸੀ ਰੁਜ਼ਗਾਰ ਦੀ 100 ਦਿਨ ਦੀ, ਜਿਹੜੀ ਕਾਂਗਰਸ ਨੇ 2005 ਵਿੱਚ ਯੂਪੀਏ ਦੀ ਸਰਕਾਰ ਨੇ ਦਿੱਤੀ ਸੀਗੀ, ਉਸ ਗਰੰਟੀ ਨੂੰ ਬਹੁਤ ਹੀ ਸ਼ਾਤਰ ਢੰਗ ਨਾਲ ਉਹ ਗਰੰਟੀ ਖਤਮ ਕਰ ਦਿੱਤੀ ਹੈਗੀ ਹੈ। ਹੁਣ ਕੰਮ ਪਹਿਲਾਂ ਔਨ ਡਿਮਾਂਡ ਹੁੰਦਾ ਸੀਗਾ, ਹੁਣ ਕੰਮ ਕੇਂਦਰ ਸਰਕਾਰ ਕਿਹੜੇ ਸੂਬੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜੇ ਹਲਕੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜਾ ਕੰਮ ਕਰਾਉਣਾ ਉਹ ਵੀ ਕੇਂਦਰ ਸਰਕਾਰ ਕਰੂਗੀ। ਸਾਰਾ ਕੇਂਦਰੀਕਰਨ ਕਰ ਲਿਆ ਸਕੀਮ ਦਾ ਔਰ ਆਪਣੇ ਵੋਟ ਬੈਂਕ ਦੇ ਤੌਰ ਤੇ ਇਹਨੂੰ ਵਰਤਣ ਦੀ ਉਹਦੀ ਕੋਸ਼ਿਸ਼ ਹੈਗੀ ਹੈ। ਤੇ ਦੂਜੇ ਪਾਸੇ ਜਿੱਥੇ ਪਹਿਲਾਂ 100% ਫੰਡਿੰਗ ਕੇਂਦਰ ਸਰਕਾਰ ਕਰਦੀ ਸੀ ਇਸ ਸਕੀਮ ਦੀ, 80-80, 90-90 ਹਜ਼ਾਰ ਕਰੋੜ ਰੁਪਇਆ ਕੇਂਦਰ ਤੋਂ ਆਉਂਦਾ ਸੀਗਾ ਪੇਂਡੂ ਗਰੀਬਾਂ ਦੀ ਮਦਦ ਵਾਸਤੇ ਰੁਜ਼ਗਾਰ ਰਾਹੀਂ, ਔਰ ਅੱਜ ਉਹ ਜਿਹੜਾ ਹਿੱਸਾ ਹੈਗਾ 40% ਉਹ ਰਾਜਾਂ ਦਾ ਕਰ ਦਿੱਤਾ ਗਿਆ। ਰਾਜ ਜਿਹੜੇ ਪਹਿਲਾਂ ਹੀ ਖੁੰਗਲ ਹੈਗੇ ਆ, ਜਿਹੜੇ ਪਹਿਲਾਂ ਹੀ ਕਰਜ਼ਾਈ ਹੈਗੇ ਆ, ਜੇ ਪੰਜਾਬ ਦੀ ਉਦਾਹਰਨ ਲੈਣੀ ਹੋਵੇ ਤਾਂ 4 ਲੱਖ ਕਰੋੜ ਦਾ ਕਰਜ਼ਾਈ ਹੈਗਾ, ਹਰ ਸੂਬਾ ਲੱਖਾਂ ਲੱਖਾਂ ਕਰੋੜ ਦਾ ਕਰਜ਼ਾਈ ਹੈਗਾ ਹੈ। ਕੇਂਦਰ ਸਰਕਾਰ ਦੀ ਜਿਹੜੀ ਮਾਲੀ ਹਾਲਤ ਹੈਗੀ, ਉਹ ਬਹੁਤ ਵਧੀਆ ਹੈਗੀ ਹੈ। ਸਾਰੀ ਜੀਐਸਟੀ ਇਕੱਠੀ ਕਰਦੀ ਹੈ, ਤੇਲ ਤੇ ਜਿੰਨਾ ਟੈਕਸ ਆਉਂਦਾ ਸਾਰਾ ਇਕੱਠਾ ਕਰਦੀ ਹੈ ਔਰ ਆਪਣੀ ਮਰਜ਼ੀ ਦੇ ਪ੍ਰੋਜੈਕਟ ਚਲਾ ਰਹੀ ਹੈਗੀ ਹੈ। ਪਰ ਜਿਹੜੇ ਰਾਜ ਸਰਕਾਰ ਨੇ ਉਹ ਖੁੰਗਲ ਹੋਈਆਂ ਪਈਆਂ ਨੇ, ਉਹਨਾਂ ਕੋਲ ਜਿਹੜੇ ਬੁਨਿਆਦੀ ਸਹੂਲਤਾਂ ਵੀ ਲੋਕਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਸਾਰੇ ਪ੍ਰੋਜੈਕਟ ਰਾਜਾਂ ਦੇ ਠੰਡੇ ਬਸਤੇ ਪਏ ਹੋਏ ਆ, ਕਿਉਂਕਿ ਕੇਂਦਰ ਨੇ ਹਰ ਪ੍ਰੋਜੈਕਟ ਵਿੱਚ ਰਾਜਾਂ ਦਾ ਹਿੱਸਾ ਪਾਉਣਾ ਸ਼ੁਰੂ ਕਰਤਾ ਤੇ ਅਖੀਰ ਨੂੰ ਹੁਣ ਮਨਰੇਗਾ ਵਿੱਚ ਵੀ 40% ਹਿੱਸਾ ਰਾਜ ਪਾਇਆ ਕਰਨਗੇ, ਜਿਹੜਾ ਕਿ ਅਸੰਭਵ ਹੈਗਾ ਹੈ। ਸੋ ਇੱਕ ਤਰ੍ਹਾਂ ਉਹਨਾਂ ਨੇ ਬੜੇ ਸ਼ਾਤਰ ਤਰੀਕੇ ਨਾਲ ਮਨਰੇਗਾ ਨੂੰ ਖਤਮ ਕਰਨ ਦਾ ਹੀ ਪ੍ਰੋਗਰਾਮ ਬਣਾ ਲਿਆ ਹੈਗਾ।
ਲਗਾਤਾਰ ਸੰਸਦ 'ਚ ਵੀ ਇਹ ਮੁੱਦਾ ਉਠਾਇਆ ਗਿਆ, ਲੱਗਦਾ ਕਿ ਜਿਹੜੇ ਕੇਂਦਰ ਸਰਕਾਰ ਦੇ ਉੱਪਰ ਇਸ ਗੱਲ ਦੀ ਜੂੰ ਸਰਕੇਗੀ ਤੇ ਕੇਂਦਰ ਧਿਆਨ ਦੇਗਾ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਸਰਕੂਗੀ ਜੀ। ਉਹਨਾਂ ਨੇ ਬਿੱਲ ਪਾਸ ਕਰ ਦਿੱਤਾ। ਰਾਤ ਨੂੰ ਅਸੀਂ ਬੈਠੇ ਰਹੇ 1:30 ਵਜੇ ਤੱਕ ਲੋਕ ਸਭਾ 'ਚ ਤੇ ਅਗਲੇ ਦਿਨ 2:30 ਵਜੇ ਤੱਕ ਰਾਜ ਸਭਾ 'ਚ ਉਹਨਾਂ ਨੇ ਵੋਟਿੰਗ ਕਰਾ ਕੇ ਬਿੱਲ ਪਾਸ ਕਰ ਦਿੱਤਾ ਹੈਗਾ। ਹਕੀਕਤ ਬਣ ਚੁੱਕਿਆ। ਜਿਹੜਾ ਜੀ ਰਾਮ ਜੀ ਬਿੱਲ ਬਣਾਇਆ ਹੈਗਾ, ਨਵਾਂ ਬਣਾ ਲੈ ਕੇ ਆਂਦਾ, ਇਹ ਵੀ ਤਰੀਕਾ ਗਲਤ ਹੈ ਕਿ ਤੁਸੀਂ ਭਗਵਾਨ ਰਾਮ ਦੇ ਨਾਂ ਨੂੰ ਇੱਕ ਜਿਹੜੀ ਲੋਕਾਂ ਦੀ ਕਲਿਆਣ ਸਕੀਮ ਹੈਗੀ ਹੈ, ਉਹਦੇ ਵਾਸਤੇ ਵਰਤ ਰਹੇ ਹੋ। ਇਹ ਜਿਹੜਾ ਰਾਜਸੀਕਰਨ ਹੋ ਰਿਹਾ ਸ਼੍ਰੀ ਰਾਮਚੰਦਰ ਜੀ ਦਾ, ਜੋ ਇੱਕ ਧਰਮ ਦਾ ਪੱਤਾ ਵਰਤਿਆ ਜਾ ਰਿਹਾ ਹੈਗਾ ਇੱਕ ਸਕੀਮ ਦੇ ਨਾਂ ਤੇ, ਇਹ ਵੀ ਬਹੁਤ ਘਟੀਆ ਗੱਲ ਹੈਗੀ ਬੜੀ। ਇਹ ਮਤਲਬ ਲੋਕਤੰਤਰ ਦੇ ਖਿਲਾਫ ਹੈ, ਧਰਮ ਨਿਰਪੱਖ ਚਰਿੱਤਰ ਦੇ ਖਿਲਾਫ ਹੈ ਮੁਲਕ ਦੇ। ਇਹ ਮਤਲਬ ਇਹ ਵੀ ਜਿਹੜੀ ਭਾਜਪਾ ਹੈਗੀ ਹੈ, ਨੰਗੇ ਚਿੱਟੇ ਰੂਪ ਵਿੱਚ ਇੱਕ ਹਿੰਦੂ ਰਾਸ਼ਟਰ ਵੱਲ ਨੂੰ ਜਾਂ ਸਾਰਾ ਜਿਹੜੀ ਦੇਸ਼ ਦੀ ਜਿਹੜੀ ਇੱਕ ਭਾਵਨਾ ਸੰਵਿਧਾਨ ਦੀ ਹੈਗੀ ਹੈ, ਉਹਦੇ ਉਲਟ ਕੰਮ ਕਰਕੇ ਇੱਕ ਜਿਹਨੂੰ ਕਹਿੰਦੇ ਬਹੁਸੰਖਿਅਕਵਾਦ, ਮਲਟੀ, ਮਤਲਬ ਜਿਹੜਾ ਇੱਕ ਯੂਨਿਟਰੀ ਸਟੇਟ, ਏਕਾਤਮਕ ਭਾਰਤ ਬਣਾਉਣ ਵੱਲ ਵਧ ਰਹੀ ਹੈ, ਜਿਹੜੀ ਰਾਜਾਂ ਦੇ ਅਧਿਕਾਰਾਂ ਵਾਸਤੇ, ਭਾਸ਼ਾਈ ਅਧਿਕਾਰ, ਇਲਾਕਾਈ ਅਧਿਕਾਰ, ਹੋਰ ਸੱਭਿਆਚਾਰਕ ਅਧਿਕਾਰ ਤੇ ਹੋਰ ਜੇ ਰਾਜਾਂ ਦੇ ਅਧਿਕਾਰ ਹੈ, ਉਹਨਾਂ ਦਾ ਹਨਨ ਕਰਕੇ ਇਹ ਜਿਹੜੇ ਕੇਂਦਰੀ ਬਿੱਲ ਹੈਗੇ, ਇਹ ਲੱਦੇ ਜਾ ਰਹੇ ਆ ਜੀ।
ਠੀਕ ਹੈ ਡਾਕਟਰ ਸਾਹਿਬ। ਮੈਮ, ਕਿਵੇਂ ਦੇਖਦੇ ਹੋ ਮਨਰੇਗਾ ਦੇ ਖਿਲਾਫ ਅੱਜ ਧਰਨਾ ਪ੍ਰਦਰਸ਼ਨ ਪੂਰੇ ਕਾਂਗਰਸ ਭਰ ਦਾ ਲਗਾਤਾਰ ਜਾਰੀ ਹੈ, ਤੁਸੀਂ ਅੱਜ ਪਟਿਆਲੇ ਦੀ ਨੁਮਾਇੰਦਗੀ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਹੀ ਦੁੱਖ ਦੀ ਗੱਲ ਹੈ ਜੀ, ਜੋ ਗਰੀਬਾਂ ਦੇ ਅਧਿਕਾਰਾਂ ਤੇ ਇੱਕ ਬਹੁਤ ਵੱਡਾ ਡਾਕਾ ਮਾਰਿਆ ਗਿਆ। ਹੁਣ ਤੱਕ ਭਾਜਪਾ 'ਚ 11 ਸਾਲ ਹੋ ਗਏ ਇਹਨਾਂ ਨੂੰ ਸੱਤਾ 'ਚ ਬੈਠਿਆਂ, ਆਪਣੀ ਮਨਮਰਜ਼ੀਆਂ ਕਰਦੀ ਆਈ, ਈਡੀਆਂ ਭੇਜਦੀ ਆਈ, ਸੀਬੀਆਂ, ਸਾਰੀਆਂ ਏਜੰਸੀਆਂ ਇਹਨਾਂ ਦੇ ਹੱਥ 'ਚ। ਕੁਝ ਕੁ ਆਪਣੇ ਪੂੰਜੀਪਤੀ ਦੋਸਤਾਂ ਨੂੰ ਖੁਸ਼ ਕਰਨ ਤੇ ਇਹ ਮੋਦੀ ਸਰਕਾਰ ਜਿਹੜੀ ਸਾਰੀ ਲੱਗੀ ਹੋਈ ਹੈ, ਇਹ ਬਹੁਤ ਹੀ ਇੱਕ ਮਾੜੀ ਗੱਲ ਹੈ। ਕਿੱਥੇ ਸੋਚ ਹੈ ਸਾਡੀ ਕਾਂਗਰਸ ਪਾਰਟੀ ਦੀ? ਮੈਨੂੰ ਯਾਦ ਹੈ, ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਸੀ ਉਸ ਸਮੇਂ 'ਚ, 2005 'ਚ ਇਹ ਸਕੀਮ ਆਈ ਸੀ, ਯੂਪੀਏ ਦੀ ਸਰਕਾਰ ਸੀ, ਮਨਮੋਹਨ ਸਿੰਘ ਜੀ ਉਦੋਂ ਪ੍ਰਧਾਨ ਮੰਤਰੀ ਸੀ ਤੇ ਪੂਰੇ ਦੇ ਪੂਰੇ ਫੰਡਸ ਜਿਹੜੇ ਸੀ ਸੈਂਟਰ ਤੋਂ ਆਉਂਦੇ ਸੀ। ਤੇ ਤੁਸੀਂ ਆਪ ਹੀ ਦੇਖ ਲਓ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਨਖਾਹਾਂ ਦੇ ਨਹੀਂ ਸਕਦੀ, ਦਿਵਾਲੀਆ ਇਹ ਕਰਾਰ ਹੋਈ ਪਈ ਹੈ, ਬੁਰਾ ਹਾਲ ਹੈ, ਕੋਈ ਪ੍ਰੋਜੈਕਟ ਨਹੀਂ ਚੱਲ ਰਹੇ, ਲੋਕਾਂ ਦੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਇਹ ਦੇ ਨਹੀਂ ਪਾ ਰਹੇ। ਇਹ ਗਰੀਬਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਇਹ ਧੋਖਾ ਕੀਤਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਸਾਰੀ ਇਕੱਠੀ ਹੋ ਕੇ ਇਸ ਕਾਨੂੰਨ ਜਿਹੜਾ ਇਹ ਲੈ ਕੇ ਆਏ ਨੇ ਨਵਾਂ, ਉਹਦੇ ਖਿਲਾਫ ਹੈ। ਪੂਰੇ ਪ੍ਰਦਰਸ਼ਨ ਕਰਾਂਗੇ। ਆਉਣ ਵਾਲੀ 28 ਤਰੀਕ ਨੂੰ ਸਾਡੇ ਜਿਹੜੀ ਰਾਸ਼ਟਰੀ ਭਾਰਤੀ ਜਿਹੜੀ ਕਾਂਗਰਸ ਕਮੇਟੀ ਹੈ, ਉਹਦੀ ਫਾਊਂਡਰਸ ਡੇ ਹੈਗਾ, ਉਸ ਦਿਨ ਅਸੀਂ ਪੋਰਟਰੇਟ ਲੈ ਕੇ ਆਪਣੇ ਮਹਾਤਮਾ ਗਾਂਧੀ ਜੀ ਦੇ ਹਰ ਪਿੰਡ ਵਿੱਚ, ਹਰ ਮੰਡਲ ਦੇ ਵਿੱਚ, ਬਲਾਕ 'ਚ, ਜ਼ਿਲ੍ਹੇ 'ਚ ਫਿਰ ਪ੍ਰਦਰਸ਼ਨ ਕਰਾਂਗੇ।
ਇੱਕ ਪਾਸੇ ਜਿਸ ਤਰ੍ਹਾਂ ਪੰਜਾਬ ਸਰਕਾਰ ਤੋਂ ਦਿਵਾਲਾ ਨਿਕਲਿਆ ਹੋਇਆ ਹੈ ਤੇ ਦੂਜੇ ਪਾਸੇ ਮਨਰੇਗਾ ਦੇ ਵਿੱਚ ਪੰਜਾਬ ਸਰਕਾਰ ਨੂੰ ਕੁਝ ਪਰਸੈਂਟ ਪੈਸਾ ਪਾਉਣਾ ਪਏਗਾ, ਕੀ ਲੱਗਦਾ ਮਨਰੇਗਾ ਸਕੀਮ ਪੰਜਾਬ 'ਚ ਖਤਮ ਹੋ ਜਾਏਗੀ?
ਪਾ ਹੀ ਨਹੀਂ ਸਕਦੀ ਜੀ। 60% ਉਹਨਾਂ ਨੇ ਦੇਣਾ, 40 ਇਹਨਾਂ ਨੇ, ਕਿੱਥੋਂ ਦੇ ਲੈਣਗੇ? ਸੜਕਾਂ ਦੇਖ ਲਓ, ਕੋਈ ਵੀ ਕੰਮ ਆਪਾਂ ਦੇਖ ਲਓ, ਪੰਜਾਬ 'ਚ ਹੋ ਹੀ ਨਹੀਂ ਰਿਹਾ, ਫੰਡਸ ਹੀ ਹੈ ਨਹੀਂ ਇਹਨਾਂ ਕੋਲੇ। ਇਹਨਾਂ ਦੇ ਆਪਣੀ ਐਸ਼ੋ ਆਰਾਮ, ਉਹੀ ਚੀਜ਼ਾਂ ਹੀ ਨਹੀਂ ਖਤਮ ਹੋਈਆਂ, ਧੱਕੇਸ਼ਾਹੀਆਂ ਕਰ ਰਹੇ ਨੇ। ਹੁਣੇ ਚੋਣਾਂ ਹੋ ਕੇ ਹਟੀਆਂ ਨੇ, ਦੇਖੋ ਕੀ ਹਾਲਾਤ ਹੋਏ ਨੇ, ਹਰ ਥਾਂ ਤੇ ਧੱਕਾ, ਸ਼ਰੇਆਮ ਲੋਕਤੰਤਰ ਦਾ ਘਾਣ ਹੈ ਨਾ, ਸਾਰਾ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਤੇ ਸੋ ਬਿਲਕੁਲ ਸਾਫ਼ ਹੀ ਦਿਖ ਰਿਹਾ ਕਿ ਜਿਹੜਾ ਬਿੱਲ ਇਹਨਾਂ ਨੇ ਪਾਸ ਕਰ ਲਿਆ ਤੇ ਗਰੀਬਾਂ ਨੇ ਜਿਹੜਾ ਵਿਚਾਰਾ ਉਹਨਾਂ ਨੂੰ ਇਹ ਰੋਟੀ ਖਾਂਦੇ ਚੰਗੇ ਨਹੀਂ ਲੱਗੇ। ਕੋਈ ਟਾਈਮ ਸੀ ਜਦੋਂ ਕਾਂਗਰਸ ਫੂਡ ਸਿਕਿਉਰਿਟੀ ਐਕਟ ਲੈ ਕੇ ਆਈ ਸੀ। ਸੋਨੀਆ ਜੀ ਦੀ ਇਹ ਸੋਚ ਸੀ ਕਿ ਹਰ ਬੰਦਾ ਪੇਟ ਭਰ ਕੇ ਖਾਣਾ ਖਾ ਕੇ ਸੋਏ, ਔਰ ਮੋਦੀ ਜੀ ਦੀ ਇਹ ਸੋਚ ਹੈ ਕਿ ਕੋਈ ਕਿਤੇ ਕੋਈ ਆਪਣੇ ਬੱਚਿਆਂ ਦਾ ਪੇਟ ਭਰ ਨਾ ਲਵੇ।
ਠੀਕ ਹੈ।
ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਕੇਂਦਰੀ ਸਰਕਾਰ ਹੈ ਭਾਜਪਾ ਦੀ, ਉਹ ਸਰਮਾਏਦਾਰਾਂ ਪੱਖੀ ਹੈ, ਮਜ਼ਦੂਰਾਂ ਕਿਸਾਨਾਂ ਵਿਰੋਧੀ ਹੈ। ਸ਼ੁਰੂ ਤੋਂ ਦੇ ਸਾਰੀਆਂ ਕਾਰਵਾਈਆਂ, ਚਾਹੇ ਉਹ ਟੈਕਸ ਮਾਫੀ ਹੋਵੇ, ਚਾਹੇ ਉਹ ਦੇਸ਼ ਦੀ ਸੰਪਤੀ ਵੇਚਣ ਦੀ ਗੱਲ ਹੋਵੇ, ਉਹ ਵੱਡੇ ਵੱਡੇ ਦੋ ਘਰਾਣਿਆਂ ਦੀ, ਅੰਬਾਨੀਆਂ ਅਡਾਨੀਆਂ ਦੇ ਹੱਕ ਦੀ ਗੱਲ ਕਰਦੀ ਆਈ ਹੈਗੀ ਹੈ। ਤੇ ਸਰਕਾਰ ਕੋਲੋਂ, ਜਿਹਦੇ ਪਿੱਛੇ ਆਰਐਸਐਸ ਹੈ, ਜਿਹਦੇ ਪਿੱਛੇ ਗੋਡਸੇ ਹੈਗਾ, ਗੋਡਸੇ ਦੀ ਸੋਚ ਹੈਗੀ, ਉਹਦੇ ਕੋਲੋਂ ਇਹ ਕੰਮ ਦੀ ਹੋਰ ਇਸ ਤੋਂ ਬਾਅਦ ਤੁਸੀਂ ਸੋਚ ਵੀ ਕੀ ਸਕਦੇ ਸੀਗੇ ਕਿ ਉਹ ਮਹਾਤਮਾ ਗਾਂਧੀ ਜੀ ਨੂੰ ਪਹਿਲਾਂ ਉਹਨਾਂ ਨੇ 1948 ਵਿੱਚ ਸਰੀਰਕ ਤੌਰ ਤੇ ਖਤਮ ਕੀਤਾ, ਗੋਡਸੇ ਰਾਹੀਂ ਖਤਮ ਕਰਵਾਇਆ ਆਰਐਸਐਸ ਨੇ, ਤੇ ਹੁਣ ਉਹਨਾਂ ਦੀ ਜਿਹੜੀ ਆਤਮਾ ਸੀਗੀ, ਜੋ ਮਨਰੇਗਾ ਵਿੱਚ ਵਸਦੀ ਸੀਗੀ, ਜੋ ਪੇਂਡੂ ਖੇਤ ਮਜ਼ਦੂਰਾਂ ਵਾਸਤੇ ਇੱਕ ਗਰੰਟੀ ਸੀ ਰੁਜ਼ਗਾਰ ਦੀ 100 ਦਿਨ ਦੀ, ਜਿਹੜੀ ਕਾਂਗਰਸ ਨੇ 2005 ਵਿੱਚ ਯੂਪੀਏ ਦੀ ਸਰਕਾਰ ਨੇ ਦਿੱਤੀ ਸੀਗੀ, ਉਸ ਗਰੰਟੀ ਨੂੰ ਬਹੁਤ ਹੀ ਸ਼ਾਤਰ ਢੰਗ ਨਾਲ ਉਹ ਗਰੰਟੀ ਖਤਮ ਕਰ ਦਿੱਤੀ ਹੈਗੀ ਹੈ। ਹੁਣ ਕੰਮ ਪਹਿਲਾਂ ਔਨ ਡਿਮਾਂਡ ਹੁੰਦਾ ਸੀਗਾ, ਹੁਣ ਕੰਮ ਕੇਂਦਰ ਸਰਕਾਰ ਕਿਹੜੇ ਸੂਬੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜੇ ਹਲਕੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜਾ ਕੰਮ ਕਰਾਉਣਾ ਉਹ ਵੀ ਕੇਂਦਰ ਸਰਕਾਰ ਕਰੂਗੀ। ਸਾਰਾ ਕੇਂਦਰੀਕਰਨ ਕਰ ਲਿਆ ਸਕੀਮ ਦਾ ਔਰ ਆਪਣੇ ਵੋਟ ਬੈਂਕ ਦੇ ਤੌਰ ਤੇ ਇਹਨੂੰ ਵਰਤਣ ਦੀ ਉਹਦੀ ਕੋਸ਼ਿਸ਼ ਹੈਗੀ ਹੈ। ਤੇ ਦੂਜੇ ਪਾਸੇ ਜਿੱਥੇ ਪਹਿਲਾਂ 100% ਫੰਡਿੰਗ ਕੇਂਦਰ ਸਰਕਾਰ ਕਰਦੀ ਸੀ ਇਸ ਸਕੀਮ ਦੀ, 80-80, 90-90 ਹਜ਼ਾਰ ਕਰੋੜ ਰੁਪਇਆ ਕੇਂਦਰ ਤੋਂ ਆਉਂਦਾ ਸੀਗਾ ਪੇਂਡੂ ਗਰੀਬਾਂ ਦੀ ਮਦਦ ਵਾਸਤੇ ਰੁਜ਼ਗਾਰ ਰਾਹੀਂ, ਔਰ ਅੱਜ ਉਹ ਜਿਹੜਾ ਹਿੱਸਾ ਹੈਗਾ 40% ਉਹ ਰਾਜਾਂ ਦਾ ਕਰ ਦਿੱਤਾ ਗਿਆ। ਰਾਜ ਜਿਹੜੇ ਪਹਿਲਾਂ ਹੀ ਖੁੰਗਲ ਹੈਗੇ ਆ, ਜਿਹੜੇ ਪਹਿਲਾਂ ਹੀ ਕਰਜ਼ਾਈ ਹੈਗੇ ਆ, ਜੇ ਪੰਜਾਬ ਦੀ ਉਦਾਹਰਨ ਲੈਣੀ ਹੋਵੇ ਤਾਂ 4 ਲੱਖ ਕਰੋੜ ਦਾ ਕਰਜ਼ਾਈ ਹੈਗਾ, ਹਰ ਸੂਬਾ ਲੱਖਾਂ ਲੱਖਾਂ ਕਰੋੜ ਦਾ ਕਰਜ਼ਾਈ ਹੈਗਾ ਹੈ। ਕੇਂਦਰ ਸਰਕਾਰ ਦੀ ਜਿਹੜੀ ਮਾਲੀ ਹਾਲਤ ਹੈਗੀ ਉਹ ਬਹੁਤ ਵਧੀਆ ਹੈਗੀ ਹੈ, ਸਾਰੀ ਜੀਐਸਟੀ ਇਕੱਠੀ ਕਰਦੀ ਹੈ, ਤੇਲ ਤੇ ਜਿੰਨਾ ਟੈਕਸ ਆਉਂਦਾ ਸਾਰਾ ਇਕੱਠਾ ਕਰਦੀ ਹੈ ਔਰ ਆਪਣੀ ਮਰਜ਼ੀ ਦੇ ਪ੍ਰੋਜੈਕਟ ਚਲਾ ਰਹੀ ਹੈਗੀ ਹੈ। ਪਰ ਜਿਹੜੇ ਰਾਜ ਸਰਕਾਰ ਨੇ ਉਹ ਖੁੰਗਲ ਹੋਈਆਂ ਪਈਆਂ ਨੇ, ਉਹਨਾਂ ਕੋਲ ਜਿਹੜੇ ਬੁਨਿਆਦੀ ਸਹੂਲਤਾਂ ਵੀ ਲੋਕਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਸਾਰੇ ਪ੍ਰੋਜੈਕਟ ਰਾਜਾਂ ਦੇ ਠੰਡੇ ਬਸਤੇ ਪਏ ਹੋਏ ਹੈ, ਕਿਉਂਕਿ ਕੇਂਦਰ ਨੇ ਹਰ ਪ੍ਰੋਜੈਕਟ ਵਿੱਚ ਰਾਜਾਂ ਦਾ ਹਿੱਸਾ ਪਾਉਣਾ ਸ਼ੁਰੂ ਕਰਤਾ ਤੇ ਅਖੀਰ ਨੂੰ ਹੁਣ ਮਨਰੇਗਾ ਵਿੱਚ ਵੀ 40% ਹਿੱਸਾ ਰਾਜ ਪਾਇਆ ਕਰਨਗੇ, ਜਿਹੜਾ ਕਿ ਅਸੰਭਵ ਹੈਗਾ ਹੈ। ਸੋ ਇੱਕ ਤਰ੍ਹਾਂ ਉਹਨਾਂ ਨੇ ਬੜੇ ਸ਼ਾਤਰ ਤਰੀਕੇ ਨਾਲ ਮਨਰੇਗਾ ਨੂੰ ਖਤਮ ਕਰਨ ਦਾ ਹੀ ਪ੍ਰੋਗਰਾਮ ਬਣਾ ਲਿਆ ਹੈਗਾ।
ਲਗਾਤਾਰ ਸੰਸਦ 'ਚ ਵੀ ਇਹ ਮੁੱਦਾ ਉਠਾਇਆ ਗਿਆ, ਲੱਗਦਾ ਕਿ ਜਿਹੜੇ ਕੇਂਦਰ ਸਰਕਾਰ ਦੇ ਉੱਪਰ ਇਸ ਗੱਲ ਦੀ ਜੂੰ ਸਰਕੇਗੀ ਤੇ ਕੇਂਦਰ ਧਿਆਨ ਦੇਗਾ ਇਸ ਚੀਜ਼ ਦਾ?
ਨਹੀਂ ਜੀ, ਨਹੀਂ ਜੋ ਨਹੀਂ, ਬਿਲਕੁਲ ਨਹੀਂ ਸਰਕੂਗੀ ਜੀ। ਉਹਨਾਂ ਨੇ ਬਿੱਲ ਪਾਸ ਕਰ ਦਿੱਤਾ। ਰਾਤ ਨੂੰ ਅਸੀਂ ਬੈਠੇ ਰਹੇ 1:30 ਵਜੇ ਤੱਕ ਲੋਕ ਸਭਾ 'ਚ ਤੇ ਅਗਲੇ ਦਿਨ 2:30 ਵਜੇ ਤੱਕ ਰਾਜ ਸਭਾ 'ਚ ਉਹਨਾਂ ਨੇ VOTING ਕਰਾ ਕੇ ਬਿੱਲ ਪਾਸ ਕਰ ਦਿੱਤਾ ਹੈਗਾ। ਹਕੀਕਤ ਬਣ ਚੁੱਕਿਆ। ਜਿਹੜਾ ਜੀ ਰਾਮ ਜੀ ਬਿੱਲ ਬਣਾਇਆ ਹੈਗਾ, ਨਵਾਂ ਬਣਾ ਲੈ ਕੇ ਆਂਦਾ, ਇਹ ਵੀ ਤਰੀਕਾ ਗਲਤ ਹੈ ਕਿ ਤੁਸੀਂ ਭਗਵਾਨ ਰਾਮ ਦੇ ਨਾਂ ਨੂੰ ਇੱਕ ਜਿਹੜੀ ਲੋਕਾਂ ਦੀ ਕਲਿਆਣ ਸਕੀਮ ਹੈਗੀ ਹੈ ਉਹਦੇ ਵਾਸਤੇ ਵਰਤ ਰਹੇ ਹੋ। ਇਹ ਜਿਹੜਾ ਰਾਜਸੀਕਰਨ ਹੋ ਰਿਹਾ ਸ਼੍ਰੀ ਰਾਮਚੰਦਰ ਜੀ ਦਾ, ਜੋ ਇੱਕ ਧਰਮ ਦਾ ਪੱਤਾ ਵਰਤਿਆ ਜਾ ਰਿਹਾ ਹੈਗਾ ਇੱਕ ਸਕੀਮ ਦੇ ਨਾਂ ਤੇ, ਇਹ ਵੀ ਬਹੁਤ ਘਟੀਆ ਗੱਲ ਹੈਗੀ ਬੜੀ। ਇਹ ਮਤਲਬ ਲੋਕਤੰਤਰ ਦੇ ਖਿਲਾਫ ਹੈ, ਧਰਮ ਨਿਰਪੱਖ ਚਰਿੱਤਰ ਦੇ ਖਿਲਾਫ ਹੈ ਮੁਲਕ ਦੇ। ਇਹ ਮਤਲਬ ਇਹ ਵੀ ਜਿਹੜੀ ਭਾਜਪਾ ਹੈਗੀ ਹੈ, ਨੰਗੇ ਚਿੱਟੇ ਰੂਪ ਵਿੱਚ ਇੱਕ ਹਿੰਦੂ ਰਾਸ਼ਟਰ ਵੱਲ ਨੂੰ ਜਾਂ ਸਾਰਾ ਜਿਹੜੀ ਦੇਸ਼ ਦੀ ਜਿਹੜੀ ਇੱਕ ਜਿਹੜੀ ਭਾਵਨਾ ਸੰਵਿਧਾਨ ਦੀ ਹੈਗੀ ਹੈ ਉਹਦੇ ਉਲਟ ਕੰਮ ਕਰਕੇ ਇੱਕ ਜਿਹਨੂੰ ਕਹਿੰਦੇ ਬਹੁ ਸੰਖਿਅਕਵਾਦ, ਮਲਟੀ ਜਿਹੜਾ ਇੱਕ ਯੂਨਿਟਰੀ ਸਟੇਟ, ਇਕਾਤਮਕ ਭਾਰਤ ਬਣਾਉਣ ਵੱਲ ਵਧ ਰਹੀ ਹੈ, ਜਿਹੜੀ ਰਾਜਾਂ ਦੇ ਅਧਿਕਾਰਾਂ ਵਾਸਤੇ, ਭਾਸ਼ਾਈ ਅਧਿਕਾਰ, ਇਲਾਕਾਈ ਅਧਿਕਾਰ, ਹੋਰ ਸੱਭਿਆਚਾਰਕ ਅਧਿਕਾਰ ਤੇ ਹੋਰ ਜੇ ਰਾਜਾਂ ਦੇ ਅਧਿਕਾਰ ਹੈ ਉਹਨਾਂ ਦਾ ਹਨਨ ਕਰਕੇ ਇਹ ਜਿਹੜੇ ਕੇਂਦਰੀ ਬਿੱਲ ਹੈਗੇ ਇਹ ਲੱਦੇ ਜਾ ਰਹੇ ਆ ਜੀ।
ਠੀਕ ਹੈ ਡਾਕਟਰ ਸਾਹਿਬ। ਰੋਲਾ ਫਿਰ ਆ ਜਾਓ।
ਮੈਮ, ਕਿਵੇਂ ਦੇਖਦੇ ਹੋ ਮਨਰੇਗਾ ਦੇ ਖਿਲਾਫ ਅੱਜ ਧਰਨਾ ਪ੍ਰਦਰਸ਼ਨ ਪੂਰੇ ਕਾਂਗਰਸ ਭਰ ਦਾ ਲਗਾਤਾਰ ਜਾਰੀ ਹੈ, ਤੁਸੀਂ ਅੱਜ ਪਟਿਆਲੇ ਦੀ ਨੁਮਾਇੰਦਗੀ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਹੀ ਦੁੱਖ ਦੀ ਗੱਲ ਹੈ ਜੀ, ਜੋ ਗਰੀਬਾਂ ਦੇ ਅਧਿਕਾਰਾਂ ਤੇ ਇੱਕ ਬਹੁਤ ਵੱਡਾ ਡਾਕਾ ਮਾਰਿਆ ਗਿਆ। ਹੁਣ ਤੱਕ ਭਾਜਪਾ 'ਚ 11 ਸਾਲ ਹੋ ਗਏ ਇਹਨਾਂ ਨੂੰ ਸੱਤਾ 'ਚ ਬੈਠਿਆਂ, ਆਪਣੀ ਮਨ ਮਰਜ਼ੀਆਂ ਕਰਦੀ ਆਈ, ਈਡੀਆਂ ਭੇਜਦੀ ਆਈ, ਸੀਬੀਆਂ, ਸਾਰੀਆਂ ਏਜੰਸੀਆਂ ਇਹਨਾਂ ਦੇ ਹੱਥ 'ਚ, ਕੁਝ ਕੁ ਆਪਣੇ ਪੂੰਜੀਪਤੀ ਦੋਸਤਾਂ ਨੂੰ ਖੁਸ਼ ਕਰਨ ਤੇ ਇਹ ਮੋਦੀ ਸਰਕਾਰ ਜਿਹੜੀ ਸਾਰੀ ਲੱਗੀ ਹੋਈ ਹੈ। ਇਹ ਬਹੁਤ ਹੀ ਇੱਕ ਮਾੜੀ ਗੱਲ ਹੈ। ਕਿੱਥੇ ਸੋਚ ਹੈ ਸਾਡੀ ਕਾਂਗਰਸ ਪਾਰਟੀ ਦੀ? ਮੈਨੂੰ ਯਾਦ ਹੈ, ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਸੀ ਉਸ ਸਮੇਂ 'ਚ, 2005 'ਚ ਇਹ ਸਕੀਮ ਆਈ ਸੀ, ਯੂਪੀਆਈ ਦੀ ਸਰਕਾਰ ਸੀ, ਮਨਮੋਹਨ ਸਿੰਘ ਜੀ ਉਦੋਂ ਪ੍ਰਧਾਨ ਮੰਤਰੀ ਸੀ ਤੇ ਪੂਰੇ ਦੇ ਪੂਰੇ ਫੰਡਸ ਜਿਹੜੇ ਸੀ ਸੈਂਟਰ ਤੋਂ ਆਉਂਦੇ ਸੀ। ਤੇ ਤੁਸੀਂ ਆਪ ਹੀ ਦੇਖ ਲਓ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਨਖਾਹਾਂ ਦੇ ਨਹੀਂ ਸਕਦੀ, ਦਿਵਾਲੀਆ ਇਹ ਕਰਾਰ ਹੋਈ ਪਈ ਹੈ, ਬੁਰਾ ਹਾਲ ਹੈ, ਕੋਈ ਪ੍ਰੋਜੈਕਟ ਨਹੀਂ ਚੱਲ ਰਹੇ, ਲੋਕਾਂ ਦੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਇਹ ਦੇ ਨਹੀਂ ਪਾ ਰਹੇ। ਇਹ ਗਰੀਬਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਇਹ ਧੋਖਾ ਕੀਤਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਸਾਰੀ ਇਕੱਠੀ ਹੋ ਕੇ ਇਸ ਕਾਨੂੰਨ ਜਿਹੜਾ ਇਹ ਲੈ ਕੇ ਆਏ ਨੇ ਨਵਾਂ, ਉਹਦੇ ਖਿਲਾਫ ਹੈ। ਪੂਰੇ ਪ੍ਰਦਰਸ਼ਨ ਕਰਾਂਗੇ। ਆਉਣ ਵਾਲੀ 28 ਤਰੀਕ ਨੂੰ ਸਾਡੇ ਜਿਹੜੀ ਰਾਸ਼ਟਰੀ ਭਾਰਤੀ ਜਿਹੜੀ ਕਾਂਗਰਸ ਕਮੇਟੀ ਹੈ, ਉਹਦੀ ਫਾਊਂਡਰਸ ਡੇ ਹੈਗਾ, ਉਸ ਦਿਨ ਅਸੀਂ ਪੋਰਟਰੇਟ ਲੈ ਕੇ ਆਪਣੇ ਮਹਾਤਮਾ ਗਾਂਧੀ ਜੀ ਦੇ ਹਰ ਪਿੰਡ ਵਿੱਚ, ਹਰ ਮੰਡਲ ਦੇ ਵਿੱਚ, ਬਲਾਕ 'ਚ, ਜ਼ਿਲ੍ਹੇ 'ਚ ਫਿਰ ਪ੍ਰਦਰਸ਼ਨ ਕਰਾਂਗੇ।
ਇੱਕ ਪਾਸੇ ਜਿਸ ਤਰ੍ਹਾਂ ਪੰਜਾਬ ਸਰਕਾਰ ਤੋਂ ਦਿਵਾਲਾ ਨਿਕਲਿਆ ਹੋਇਆ ਹੈ ਤੇ ਦੂਜੇ ਪਾਸੇ ਮਨਰੇਗਾ ਦੇ ਵਿੱਚ ਪੰਜਾਬ ਸਰਕਾਰ ਨੂੰ ਕੁਝ ਪਰਸੈਂਟ ਪੈਸਾ ਪਾਉਣਾ ਪਏਗਾ, ਕੀ ਲੱਗਦਾ ਮਨਰੇਗਾ ਸਕੀਮ ਪੰਜਾਬ 'ਚ ਖਤਮ ਹੋ ਜਾਏਗੀ?
ਪਾ ਹੀ ਨਹੀਂ ਸਕਦੀ ਜੀ। 60% ਉਹਨਾਂ ਨੇ ਦੇਣਾ, 40 ਇਹਨਾਂ ਨੇ, ਕਿੱਥੋਂ ਦੇ ਲੈਣਗੇ? ਸੜਕਾਂ ਦੇਖ ਲਓ, ਕੋਈ ਵੀ ਕੰਮ ਆਪਾਂ ਦੇਖ ਲਓ, ਪੰਜਾਬ 'ਚ ਹੋ ਹੀ ਨਹੀਂ ਰਿਹਾ, ਫੰਡਸ ਹੀ ਹੈ ਨਹੀਂ ਇਹਨਾਂ ਕੋਲੇ। ਇਹਨਾਂ ਦੇ ਆਪਣੀ ਐਸ਼ੋ ਆਰਾਮ, ਉਹੀ ਚੀਜ਼ਾਂ ਹੀ ਨਹੀਂ ਖਤਮ ਹੋਈਆਂ, ਧੱਕੇਸ਼ਾਹੀਆਂ ਕਰ ਰਹੇ ਨੇ। ਹੁਣੇ ਚੋਣਾਂ ਹੋ ਕੇ ਹਟੀਆਂ ਨੇ, ਦੇਖੋ ਕੀ ਹਾਲਾਤ ਹੋਏ ਨੇ, ਹਰ ਥਾਂ ਤੇ ਧੱਕਾ, ਸ਼ਰੇਆਮ ਲੋਕਤੰਤਰ ਦਾ ਘਾਣ ਹੈ ਨਾ, ਸਾਰਾ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਤੇ ਸੋ ਬਿਲਕੁਲ ਸਾਫ਼ ਹੀ ਦਿਖ ਰਿਹਾ ਕਿ ਜਿਹੜਾ ਬਿੱਲ ਇਹਨਾਂ ਨੇ ਪਾਸ ਕਰ ਲਿਆ ਤੇ ਗਰੀਬਾਂ ਨੇ ਜਿਹੜਾ ਵਿਚਾਰਾ ਉਹਨਾਂ ਨੂੰ ਇਹ ਰੋਟੀ ਖਾਂਦੇ ਚੰਗੇ ਨਹੀਂ ਲੱਗੇ। ਕੋਈ ਟਾਈਮ ਸੀ ਜਦੋਂ ਕਾਂਗਰਸ ਫੂਡ ਸਿਕਿਉਰਿਟੀ ਐਕਟ ਲੈ ਕੇ ਆਈ ਸੀ। ਸੋਨੀਆ ਜੀ ਦੀ ਇਹ ਸੋਚ ਸੀ ਕਿ ਹਰ ਬੰਦਾ ਪੇਟ ਭਰ ਕੇ ਖਾਣਾ ਖਾ ਕੇ ਸੋਏ, ਔਰ ਮੋਦੀ ਜੀ ਦੀ ਇਹ ਸੋਚ ਹੈ ਕਿ ਕੋਈ ਕਿਤੇ ਕੋਈ ਆਪਣੇ ਬੱਚਿਆਂ ਦਾ ਪੇਟ ਭਰ ਨਾ ਲਵੇ।
ਠੀਕ ਹੈ।
ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਕੇਂਦਰੀ ਸਰਕਾਰ ਹੈ ਭਾਜਪਾ ਦੀ, ਉਹ ਸਰਮਾਏਦਾਰਾਂ ਪੱਖੀ ਹੈ, ਮਜ਼ਦੂਰਾਂ ਕਿਸਾਨਾਂ ਵਿਰੋਧੀ ਹੈ। ਸ਼ੁਰੂ ਤੋਂ ਦੇ ਸਾਰੀਆਂ ਕਾਰਵਾਈਆਂ, ਚਾਹੇ ਉਹ ਟੈਕਸ ਮਾਫੀ ਹੋਵੇ, ਚਾਹੇ ਉਹ ਦੇਸ਼ ਦੀ ਸੰਪਤੀ ਵੇਚਣ ਦੀ ਗੱਲ ਹੋਵੇ, ਉਹ ਵੱਡੇ ਵੱਡੇ ਦੋ ਘਰਾਣਿਆਂ ਦੀ, ਅੰਬਾਨੀਆਂ ਅਡਾਨੀਆਂ ਦੇ ਹੱਕ ਦੀ ਗੱਲ ਕਰਦੀ ਆਈ ਹੈਗੀ ਹੈ। ਤੇ ਸਰਕਾਰ ਕੋਲੋਂ, ਜਿਹਦੇ ਪਿੱਛੇ ਆਰਐਸਐਸ ਹੈ, ਜਿਹਦੇ ਪਿੱਛੇ ਗੋਡਸੇ ਹੈਗਾ, ਗੋਡਸੇ ਦੀ ਸੋਚ ਹੈਗੀ, ਉਹਦੇ ਕੋਲੋਂ ਇਹ ਕੰਮ ਦੀ ਹੋਰ ਇਸ ਤੋਂ ਬਾਅਦ ਤੁਸੀਂ ਸੋਚ ਵੀ ਕੀ ਸਕਦੇ ਸੀਗੇ ਕਿ ਉਹ ਮਹਾਤਮਾ ਗਾਂਧੀ ਜੀ ਨੂੰ ਪਹਿਲਾਂ ਉਹਨਾਂ ਨੇ 1948 ਵਿੱਚ ਸਰੀਰਕ ਤੌਰ ਤੇ ਖਤਮ ਕੀਤਾ, ਗੋਡਸੇ ਰਾਹੀਂ ਖਤਮ ਕਰਵਾਇਆ ਆਰਐਸਐਸ ਨੇ, ਤੇ ਹੁਣ ਉਹਨਾਂ ਦੀ ਜਿਹੜੀ ਆਤਮਾ ਸੀਗੀ ਜੋ ਮਨਰੇਗਾ ਵਿੱਚ ਵਸਦੀ ਸੀਗੀ, ਜੋ ਪੇਂਡੂ ਖੇਤ ਮਜ਼ਦੂਰਾਂ ਵਾਸਤੇ ਇੱਕ ਗਰੰਟੀ ਸੀ ਰੁਜ਼ਗਾਰ ਦੀ 100 ਦਿਨ ਦੀ, ਜਿਹੜੀ ਕਾਂਗਰਸ ਨੇ 2005 ਵਿੱਚ ਯੂਪੀਏ ਦੀ ਸਰਕਾਰ ਨੇ ਦਿੱਤੀ ਸੀਗੀ, ਉਸ ਗਰੰਟੀ ਨੂੰ ਬਹੁਤ ਹੀ ਸ਼ਾਤਰ ਢੰਗ ਨਾਲ ਉਹ ਗਰੰਟੀ ਖਤਮ ਕਰ ਦਿੱਤੀ ਹੈਗੀ ਹੈ। ਹੁਣ ਕੰਮ ਪਹਿਲਾਂ ਔਨ ਡਿਮਾਂਡ ਹੁੰਦਾ ਸੀਗਾ, ਹੁਣ ਕੰਮ ਕੇਂਦਰ ਸਰਕਾਰ ਕਿਹੜੇ ਸੂਬੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜੇ ਹਲਕੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜਾ ਕੰਮ ਕਰਾਉਣਾ ਉਹ ਵੀ ਕੇਂਦਰ ਸਰਕਾਰ ਕਰੂਗੀ। ਸਾਰਾ ਕੇਂਦਰੀਕਰਨ ਕਰ ਲਿਆ ਸਕੀਮ ਦਾ ਔਰ ਆਪਣੇ ਵੋਟ ਬੈਂਕ ਦੇ ਤੌਰ ਤੇ ਇਹਨੂੰ ਵਰਤਣ ਦੀ ਉਹਦੀ ਕੋਸ਼ਿਸ਼ ਹੈਗੀ ਹੈ। ਤੇ ਦੂਜੇ ਪਾਸੇ ਜਿੱਥੇ ਪਹਿਲਾਂ 100% ਫੰਡਿੰਗ ਕੇਂਦਰ ਸਰਕਾਰ ਕਰਦੀ ਸੀ ਇਸ ਸਕੀਮ ਦੀ, 80-80, 90-90 ਹਜ਼ਾਰ ਕਰੋੜ ਰੁਪਇਆ ਕੇਂਦਰ ਤੋਂ ਆਉਂਦਾ ਸੀਗਾ ਪੇਂਡੂ ਗਰੀਬਾਂ ਦੀ ਮਦਦ ਵਾਸਤੇ ਰੁਜ਼ਗਾਰ ਰਾਹੀਂ, ਔਰ ਅੱਜ ਉਹ ਜਿਹੜਾ ਹਿੱਸਾ ਹੈਗਾ 40% ਉਹ ਰਾਜਾਂ ਦਾ ਕਰ ਦਿੱਤਾ ਗਿਆ। ਰਾਜ ਜਿਹੜੇ ਪਹਿਲਾਂ ਹੀ ਖੁੰਗਲ ਹੈਗੇ ਆ, ਜਿਹੜੇ ਪਹਿਲਾਂ ਹੀ ਕਰਜ਼ਾਈ ਹੈਗੇ ਆ, ਜੇ ਪੰਜਾਬ ਦੀ ਉਦਾਹਰਨ ਲੈਣੀ ਹੋਵੇ ਤਾਂ 4 ਲੱਖ ਕਰੋੜ ਦਾ ਕਰਜ਼ਾਈ ਹੈਗਾ, ਹਰ ਸੂਬਾ ਲੱਖਾਂ ਲੱਖਾਂ ਕਰੋੜ ਦਾ ਕਰਜ਼ਾਈ ਹੈਗਾ ਹੈ। ਕੇਂਦਰ ਸਰਕਾਰ ਦੀ ਜਿਹੜੀ ਮਾਲੀ ਹਾਲਤ ਹੈਗੀ ਉਹ ਬਹੁਤ ਵਧੀਆ ਹੈਗੀ ਹੈ, ਸਾਰੀ ਜੀਐਸਟੀ ਇਕੱਠੀ ਕਰਦੀ ਹੈ, ਤੇਲ ਤੇ ਜਿੰਨਾ ਟੈਕਸ ਆਉਂਦਾ ਸਾਰਾ ਇਕੱਠਾ ਕਰਦੀ ਹੈ ਔਰ ਆਪਣੀ ਮਰਜ਼ੀ ਦੇ ਪ੍ਰੋਜੈਕਟ ਚਲਾ ਰਹੀ ਹੈਗੀ ਹੈ। ਪਰ ਜਿਹੜੇ ਰਾਜ ਸਰਕਾਰ ਨੇ ਉਹ ਖੁੰਗਲ ਹੋਈਆਂ ਪਈਆਂ ਨੇ, ਉਹਨਾਂ ਕੋਲ ਜਿਹੜੇ ਬੁਨਿਆਦੀ ਸਹੂਲਤਾਂ ਵੀ ਲੋਕਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਸਾਰੇ ਪ੍ਰੋਜੈਕਟ ਰਾਜਾਂ ਦੇ ਠੰਡੇ ਬਸਤੇ ਪਏ ਹੋਏ ਹੈ, ਕਿਉਂਕਿ ਕੇਂਦਰ ਨੇ ਹਰ ਪ੍ਰੋਜੈਕਟ ਵਿੱਚ ਰਾਜਾਂ ਦਾ ਹਿੱਸਾ ਪਾਉਣਾ ਸ਼ੁਰੂ ਕਰਤਾ ਤੇ ਅਖੀਰ ਨੂੰ ਹੁਣ ਮਨਰੇਗਾ ਵਿੱਚ ਵੀ 40% ਹਿੱਸਾ ਰਾਜ ਪਾਇਆ ਕਰਨਗੇ, ਜਿਹੜਾ ਕਿ ਅਸੰਭਵ ਹੈਗਾ ਹੈ। ਸੋ ਇੱਕ ਤਰ੍ਹਾਂ ਉਹਨਾਂ ਨੇ ਬੜੇ ਸ਼ਾਤਰ ਤਰੀਕੇ ਨਾਲ ਮਨਰੇਗਾ ਨੂੰ ਖਤਮ ਕਰਨ ਦਾ ਹੀ ਪ੍ਰੋਗਰਾਮ ਬਣਾ ਲਿਆ ਹੈਗਾ।
ਲਗਾਤਾਰ ਸੰਸਦ 'ਚ ਵੀ ਇਹ ਮੁੱਦਾ ਉਠਾਇਆ ਗਿਆ, ਲੱਗਦਾ ਕਿ ਜਿਹੜੇ ਕੇਂਦਰ ਸਰਕਾਰ ਦੇ ਉੱਪਰ ਇਸ ਗੱਲ ਦੀ ਜੂੰ ਸਰਕੇਗੀ ਤੇ ਕੇਂਦਰ ਧਿਆਨ ਦੇਗਾ
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਸਰਕੂਗੀ ਜੀ। ਉਹਨਾਂ ਨੇ ਬਿੱਲ ਪਾਸ ਕਰ ਦਿੱਤਾ। ਰਾਤ ਨੂੰ ਅਸੀਂ ਬੈਠੇ ਰਹੇ 1:30 ਵਜੇ ਤੱਕ ਲੋਕ ਸਭਾ 'ਚ ਤੇ ਅਗਲੇ ਦਿਨ 2:30 ਵਜੇ ਤੱਕ ਰਾਜ ਸਭਾ 'ਚ ਉਹਨਾਂ ਨੇ ਵੋਟਿੰਗ ਕਰਾ ਕੇ ਬਿੱਲ ਪਾਸ ਕਰ ਦਿੱਤਾ ਹੈਗਾ। ਹਕੀਕਤ ਬਣ ਚੁੱਕਿਆ। ਜਿਹੜਾ ਜੀ ਰਾਮ ਜੀ ਬਿੱਲ ਬਣਾਇਆ ਹੈਗਾ, ਨਵਾਂ ਬਣਾ ਲੈ ਕੇ ਆਂਦਾ, ਇਹ ਵੀ ਤਰੀਕਾ ਗਲਤ ਹੈ ਕਿ ਤੁਸੀਂ ਭਗਵਾਨ ਰਾਮ ਦੇ ਨਾਂ ਨੂੰ ਇੱਕ ਜਿਹੜੀ ਲੋਕਾਂ ਦੀ ਕਲਿਆਣ ਸਕੀਮ ਹੈਗੀ ਹੈ ਉਹਦੇ ਵਾਸਤੇ ਵਰਤ ਰਹੇ ਹੋ। ਇਹ ਜਿਹੜਾ ਰਾਜਸੀਕਰਨ ਹੋ ਰਿਹਾ ਸ਼੍ਰੀ ਰਾਮਚੰਦਰ ਜੀ ਦਾ, ਜੋ ਇੱਕ ਧਰਮ ਦਾ ਪੱਤਾ ਵਰਤਿਆ ਜਾ ਰਿਹਾ ਹੈਗਾ ਇੱਕ ਸਕੀਮ ਦੇ ਨਾਂ ਤੇ, ਇਹ ਵੀ ਬਹੁਤ ਘਟੀਆ ਗੱਲ ਹੈਗੀ ਬੜੀ। ਇਹ ਮਤਲਬ ਲੋਕਤੰਤਰ ਦੇ ਖਿਲਾਫ ਹੈ, ਧਰਮ ਨਿਰਪੱਖ ਚਰਿੱਤਰ ਦੇ ਖਿਲਾਫ ਹੈ ਮੁਲਕ ਦੇ। ਇਹ ਮਤਲਬ ਇਹ ਵੀ ਜਿਹੜੀ ਭਾਜਪਾ ਹੈਗੀ ਹੈ, ਨੰਗੇ ਚਿੱਟੇ ਰੂਪ ਵਿੱਚ ਇੱਕ ਹਿੰਦੂ ਰਾਸ਼ਟਰ ਵੱਲ ਨੂੰ ਜਾਂ ਸਾਰਾ ਜਿਹੜੀ ਦੇਸ਼ ਦੀ ਜਿਹੜੀ ਇੱਕ ਭਾਵਨਾ ਸੰਵਿਧਾਨ ਦੀ ਹੈਗੀ ਹੈ, ਉਹਦੇ ਉਲਟ ਕੰਮ ਕਰਕੇ ਇੱਕ ਜਿਹਨੂੰ ਕਹਿੰਦੇ ਬਹੁਸੰਖਿਅਕਵਾਦ, ਮਲਟੀ, ਮਤਲਬ ਜਿਹੜਾ ਇੱਕ ਯੂਨਿਟਰੀ ਸਟੇਟ, ਇਕਾਤਮਕ ਭਾਰਤ ਬਣਾਉਣ ਵੱਲ ਵਧ ਰਹੀ ਹੈ, ਜਿਹੜੀ ਰਾਜਾਂ ਦੇ ਅਧਿਕਾਰਾਂ ਵਾਸਤੇ, ਭਾਸ਼ਾਈ ਅਧਿਕਾਰ, ਇਲਾਕਾਈ ਅਧਿਕਾਰ, ਹੋਰ ਸੱਭਿਆਚਾਰਕ ਅਧਿਕਾਰ ਤੇ ਹੋਰ ਜੇ ਰਾਜਾਂ ਦੇ ਅਧਿਕਾਰ ਹੈ, ਉਹਨਾਂ ਦਾ ਹਨਨ ਕਰਕੇ ਇਹ ਜਿਹੜੇ ਕੇਂਦਰੀ ਬਿੱਲ ਹੈਗੇ, ਇਹ ਲੱਦੇ ਜਾ ਰਹੇ ਆ ਜੀ।
ਠੀਕ ਹੈ ਡਾਕਟਰ ਸਾਹਿਬ। ਮੈਮ, ਕਿਵੇਂ ਦੇਖਦੇ ਹੋ ਮਨਰੇਗਾ ਦੇ ਖਿਲਾਫ ਅੱਜ ਧਰਨਾ ਪ੍ਰਦਰਸ਼ਨ ਪੂਰੇ ਕਾਂਗਰਸ ਭਰ ਦਾ ਲਗਾਤਾਰ ਜਾਰੀ ਹੈ, ਤੁਸੀਂ ਅੱਜ ਪਟਿਆਲੇ ਦੀ ਨੁਮਾਇੰਦਗੀ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਹੀ ਦੁੱਖ ਦੀ ਗੱਲ ਹੈ ਜੀ, ਜੋ ਗਰੀਬਾਂ ਦੇ ਅਧਿਕਾਰਾਂ ਤੇ ਇੱਕ ਬਹੁਤ ਵੱਡਾ ਡਾਕਾ ਮਾਰਿਆ ਗਿਆ। ਹੁਣ ਤੱਕ ਭਾਜਪਾ 11 ਸਾਲ ਹੋ ਗਏ ਇਹਨਾਂ ਨੂੰ ਸੱਤਾ 'ਚ ਬੈਠਿਆਂ, ਆਪਣੀ ਮਨ ਮਰਜ਼ੀਆਂ ਕਰਦੀ ਆਈ, ਈਡੀਆਂ ਭੇਜਦੀ ਆਈ, ਸੀਬੀਆਂ, ਸਾਰੀਆਂ ਏਜੰਸੀਆਂ ਇਹਨਾਂ ਦੇ ਹੱਥ 'ਚ। ਕੁਝ ਕੁ ਆਪਣੇ ਪੂੰਜੀਪਤੀ ਦੋਸਤਾਂ ਨੂੰ ਖੁਸ਼ ਕਰਨ ਤੇ ਇਹ ਮੋਦੀ ਸਰਕਾਰ ਜਿਹੜੀ ਸਾਰੀ ਲੱਗੀ ਹੋਈ ਹੈ। ਇਹ ਬਹੁਤ ਹੀ ਇੱਕ ਮਾੜੀ ਗੱਲ ਹੈ। ਕਿੱਥੇ ਸੋਚ ਹੈ ਸਾਡੀ ਕਾਂਗਰਸ ਪਾਰਟੀ ਦੀ? ਮੈਨੂੰ ਯਾਦ ਹੈ, ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਸੀ ਉਸ ਸਮੇਂ 'ਚ, 2005 'ਚ ਇਹ ਸਕੀਮ ਆਈ ਸੀ, ਯੂਪੀਆਈ ਦੀ ਸਰਕਾਰ ਸੀ, ਮਨਮੋਹਨ ਸਿੰਘ ਜੀ ਉਦੋਂ ਪ੍ਰਧਾਨ ਮੰਤਰੀ ਸੀ ਤੇ ਪੂਰੇ ਦੇ ਪੂਰੇ ਫੰਡਸ ਜਿਹੜੇ ਸੀ ਸੈਂਟਰ ਤੋਂ ਆਉਂਦੇ ਸੀ। ਤੇ ਤੁਸੀਂ ਆਪ ਹੀ ਦੇਖ ਲਓ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਨਖਾਹਾਂ ਦੇ ਨਹੀਂ ਸਕਦੀ, ਦਿਵਾਲੀਆ ਇਹ ਕਰਾਰ ਹੋਈ ਪਈ ਹੈ, ਬੁਰਾ ਹਾਲ ਹੈ, ਕੋਈ ਪ੍ਰੋਜੈਕਟ ਨਹੀਂ ਚੱਲ ਰਹੇ, ਲੋਕਾਂ ਦੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਇਹ ਦੇ ਨਹੀਂ ਪਾ ਰਹੇ। ਇਹ ਗਰੀਬਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਇਹ ਧੋਖਾ ਕੀਤਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਸਾਰੀ ਇਕੱਠੀ ਹੋ ਕੇ ਇਸ ਕਾਨੂੰਨ ਜਿਹੜਾ ਇਹ ਲੈ ਕੇ ਆਏ ਨੇ ਨਵਾਂ, ਉਹਦੇ ਖਿਲਾਫ ਹੈ। ਪੂਰੇ ਪ੍ਰਦਰਸ਼ਨ ਕਰਾਂਗੇ। ਆਉਣ ਵਾਲੀ 28 ਤਰੀਕ ਨੂੰ ਸਾਡੇ ਜਿਹੜੀ ਰਾਸ਼ਟਰੀ ਭਾਰਤੀ ਜਿਹੜੀ ਕਾਂਗਰਸ ਕਮੇਟੀ ਹੈ, ਉਹਦੀ ਫਾਊਂਡਰਸ ਡੇ ਹੈਗਾ, ਉਸ ਦਿਨ ਅਸੀਂ ਪੋਰਟਰੇਟ ਲੈ ਕੇ ਆਪਣੇ ਮਹਾਤਮਾ ਗਾਂਧੀ ਜੀ ਦੇ ਹਰ ਪਿੰਡ ਵਿੱਚ, ਹਰ ਮੰਡਲ ਦੇ ਵਿੱਚ, ਬਲਾਕ 'ਚ, ਜ਼ਿਲ੍ਹੇ 'ਚ ਫਿਰ ਪ੍ਰਦਰਸ਼ਨ ਕਰਾਂਗੇ।
ਇੱਕ ਪਾਸੇ ਜਿਸ ਤਰ੍ਹਾਂ ਪੰਜਾਬ ਸਰਕਾਰ ਤੋਂ ਦਿਵਾਲਾ ਨਿਕਲਿਆ ਹੋਇਆ ਹੈ ਤੇ ਦੂਜੇ ਪਾਸੇ ਮਨਰੇਗਾ ਦੇ ਵਿੱਚ ਪੰਜਾਬ ਸਰਕਾਰ ਨੂੰ ਕੁਝ ਪਰਸੈਂਟ ਪੈਸਾ ਪਾਉਣਾ ਪਏਗਾ, ਕੀ ਲੱਗਦਾ ਮਨਰੇਗਾ ਸਕੀਮ ਪੰਜਾਬ 'ਚ ਖਤਮ ਹੋ ਜਾਏਗੀ?
ਪਾ ਹੀ ਨਹੀਂ ਸਕਦੀ ਜੀ। 60% ਉਹਨਾਂ ਨੇ ਦੇਣਾ, 40 ਇਹਨਾਂ ਨੇ, ਕਿੱਥੋਂ ਦੇ ਲੈਣਗੇ? ਸੜਕਾਂ ਦੇਖ ਲਓ, ਕੋਈ ਵੀ ਕੰਮ ਆਪਾਂ ਦੇਖ ਲਓ, ਪੰਜਾਬ 'ਚ ਹੋ ਹੀ ਨਹੀਂ ਰਿਹਾ। ਫੰਡਸ ਹੀ ਹੈ ਨਹੀਂ ਇਹਨਾਂ ਕੋਲੇ। ਇਹਨਾਂ ਦੇ ਆਪਣੀ ਐਸ਼ੋ ਆਰਾਮ, ਉਹੀ ਚੀਜ਼ਾਂ ਹੀ ਨਹੀਂ ਖਤਮ ਹੋਈਆਂ, ਧੱਕੇਸ਼ਾਹੀਆਂ ਕਰ ਰਹੇ ਨੇ। ਹੁਣੇ ਚੋਣਾਂ ਹੋ ਕੇ ਹਟੀਆਂ ਨੇ, ਦੇਖੋ ਕੀ ਹਾਲਾਤ ਹੋਏ ਨੇ। ਹਰ ਥਾਂ ਤੇ ਧੱਕਾ, ਸ਼ਰੇਆਮ ਲੋਕਤੰਤਰ ਦਾ ਘਾਣ ਹੈ ਨਾ, ਸਾਰਾ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਤੇ ਸੋ ਬਿਲਕੁਲ ਸਾਫ਼ ਹੀ ਦਿਖ ਰਿਹਾ ਕਿ ਜਿਹੜਾ ਬਿੱਲ ਇਹਨਾਂ ਨੇ ਪਾਸ ਕਰ ਲਿਆ ਤੇ ਗਰੀਬਾਂ ਨੇ ਜਿਹੜਾ ਵਿਚਾਰਾ ਉਹਨਾਂ ਨੂੰ ਇਹ ਰੋਟੀ ਖਾਂਦੇ ਚੰਗੇ ਨਹੀਂ ਲੱਗੇ। ਕੋਈ ਟਾਈਮ ਸੀ ਜਦੋਂ ਕਾਂਗਰਸ ਫੂਡ ਸਿਕਿਉਰਿਟੀ ਐਕਟ ਲੈ ਕੇ ਆਈ ਸੀ। ਸੋਨੀਆ ਜੀ ਦੀ ਇਹ ਸੋਚ ਸੀ ਕਿ ਹਰ ਬੰਦਾ ਪੇਟ ਭਰ ਕੇ ਖਾਣਾ ਖਾ ਕੇ ਸੋਏ, ਔਰ ਮੋਦੀ ਜੀ ਦੀ ਇਹ ਸੋਚ ਹੈ ਕਿ ਕੋਈ ਕਿਤੇ ਕੋਈ ਆਪਣੇ ਬੱਚਿਆਂ ਦਾ ਪੇਟ ਭਰ ਨਾ ਲਵੇ।
ਠੀਕ ਹੈ।
ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਕੇਂਦਰੀ ਸਰਕਾਰ ਹੈ ਭਾਜਪਾ ਦੀ, ਉਹ ਸਰਮਾਏਦਾਰਾਂ ਪੱਖੀ ਹੈ, ਮਜ਼ਦੂਰਾਂ ਕਿਸਾਨਾਂ ਵਿਰੋਧੀ ਹੈ। ਸ਼ੁਰੂ ਤੋਂ ਦੇ ਸਾਰੀਆਂ ਕਾਰਵਾਈਆਂ, ਚਾਹੇ ਉਹ ਟੈਕਸ ਮਾਫੀ ਹੋਵੇ, ਚਾਹੇ ਉਹ ਦੇਸ਼ ਦੀ ਸੰਪਤੀ ਵੇਚਣ ਦੀ ਗੱਲ ਹੋਵੇ, ਉਹ ਵੱਡੇ ਵੱਡੇ ਦੋ ਘਰਾਣਿਆਂ ਦੀ, ਅੰਬਾਨੀਆਂ ਅਡਾਨੀਆਂ ਦੇ ਹੱਕ ਦੀ ਗੱਲ ਕਰਦੀ ਆਈ ਹੈਗੀ ਹੈ। ਤੇ ਸਰਕਾਰ ਕੋਲੋਂ, ਜਿਹਦੇ ਪਿੱਛੇ ਆਰਐਸਐਸ ਹੈ, ਜਿਹਦੇ ਪਿੱਛੇ ਗੋਡਸੇ ਹੈਗਾ, ਗੋਡਸੇ ਦੀ ਸੋਚ ਹੈਗੀ, ਉਹਦੇ ਕੋਲੋਂ ਇਹ ਕੰਮ ਦੀ ਹੋਰ ਇਸ ਤੋਂ ਬਾਅਦ ਤੁਸੀਂ ਸੋਚ ਵੀ ਕੀ ਸਕਦੇ ਸੀਗੇ ਕਿ ਉਹ ਮਹਾਤਮਾ ਗਾਂਧੀ ਜੀ ਨੂੰ ਪਹਿਲਾਂ ਉਹਨਾਂ ਨੇ 1948 ਵਿੱਚ ਸਰੀਰਕ ਤੌਰ ਤੇ ਖਤਮ ਕੀਤਾ, ਗੋਡਸੇ ਰਾਹੀਂ ਖਤਮ ਕਰਵਾਇਆ ਆਰਐਸਐਸ ਨੇ। ਤੇ ਹੁਣ ਉਹਨਾਂ ਦੀ ਜਿਹੜੀ ਆਤਮਾ ਸੀਗੀ, ਜੋ ਮਨਰੇਗਾ ਵਿੱਚ ਵਸਦੀ ਸੀਗੀ, ਜੋ ਪੇਂਡੂ ਖੇਤ ਮਜ਼ਦੂਰਾਂ ਵਾਸਤੇ ਇੱਕ ਗਰੰਟੀ ਸੀ ਰੁਜ਼ਗਾਰ ਦੀ 100 ਦਿਨ ਦੀ, ਜਿਹੜੀ ਕਾਂਗਰਸ ਨੇ 2005 ਵਿੱਚ ਯੂਪੀਏ ਦੀ ਸਰਕਾਰ ਨੇ ਦਿੱਤੀ ਸੀਗੀ, ਉਸ ਗਰੰਟੀ ਨੂੰ ਬਹੁਤ ਹੀ ਸ਼ਾਤਰ ਢੰਗ ਨਾਲ ਉਹ ਗਰੰਟੀ ਖਤਮ ਕਰ ਦਿੱਤੀ ਹੈਗੀ ਹੈ। ਹੁਣ ਕੰਮ ਪਹਿਲਾਂ ਔਨ ਡਿਮਾਂਡ ਹੁੰਦਾ ਸੀਗਾ, ਹੁਣ ਕੰਮ ਕੇਂਦਰ ਸਰਕਾਰ ਕਿਹੜੇ ਸੂਬੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜੇ ਹਲਕੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜਾ ਕੰਮ ਕਰਾਉਣਾ ਉਹ ਵੀ ਕੇਂਦਰ ਸਰਕਾਰ ਕਰੂਗੀ। ਸਾਰਾ ਕੇਂਦਰੀਕਰਨ ਕਰ ਲਿਆ ਸਕੀਮ ਦਾ ਔਰ ਆਪਣੇ ਵੋਟ ਬੈਂਕ ਦੇ ਤੌਰ ਤੇ ਇਹਨੂੰ ਵਰਤਣ ਦੀ ਉਹਦੀ ਕੋਸ਼ਿਸ਼ ਹੈਗੀ ਹੈ। ਤੇ ਦੂਜੇ ਪਾਸੇ ਜਿੱਥੇ ਪਹਿਲਾਂ 100% ਫੰਡਿੰਗ ਕੇਂਦਰ ਸਰਕਾਰ ਕਰਦੀ ਸੀ ਇਸ ਸਕੀਮ ਦੀ, 80-80, 90-90 ਹਜ਼ਾਰ ਕਰੋੜ ਰੁਪਇਆ ਕੇਂਦਰ ਤੋਂ ਆਉਂਦਾ ਸੀਗਾ ਪੇਂਡੂ ਗਰੀਬਾਂ ਦੀ ਮਦਦ ਵਾਸਤੇ ਰੁਜ਼ਗਾਰ ਰਾਹੀਂ, ਔਰ ਅੱਜ ਉਹ ਜਿਹੜਾ ਹਿੱਸਾ ਹੈਗਾ 40% ਉਹ ਰਾਜਾਂ ਦਾ ਕਰ ਦਿੱਤਾ ਗਿਆ। ਰਾਜ ਜਿਹੜੇ ਪਹਿਲਾਂ ਹੀ ਖੁੰਗਲ ਹੈਗੇ ਆ, ਜਿਹੜੇ ਪਹਿਲਾਂ ਹੀ ਕਰਜ਼ਾਈ ਹੈਗੇ ਆ, ਜੇ ਪੰਜਾਬ ਦੀ ਉਦਾਹਰਨ ਲੈਣੀ ਹੋਵੇ ਤਾਂ 4 ਲੱਖ ਕਰੋੜ ਦਾ ਕਰਜ਼ਾਈ ਹੈਗਾ, ਹਰ ਸੂਬਾ ਲੱਖਾਂ ਲੱਖਾਂ ਕਰੋੜ ਦਾ ਕਰਜ਼ਾਈ ਹੈਗਾ ਹੈ। ਕੇਂਦਰ ਸਰਕਾਰ ਦੀ ਜਿਹੜੀ ਮਾਲੀ ਹਾਲਤ ਹੈਗੀ ਉਹ ਬਹੁਤ ਵਧੀਆ ਹੈਗੀ ਹੈ, ਸਾਰੀ GST ਇਕੱਠੀ ਕਰਦੀ ਹੈ, ਤੇਲ ਤੇ ਜਿੰਨਾ ਟੈਕਸ ਆਉਂਦਾ ਸਾਰਾ ਇਕੱਠਾ ਕਰਦੀ ਹੈ ਔਰ ਆਪਣੀ ਮਰਜ਼ੀ ਦੇ ਪ੍ਰੋਜੈਕਟ ਚਲਾ ਰਹੀ ਹੈਗੀ ਹੈ। ਪਰ ਜਿਹੜੇ ਰਾਜ ਸਰਕਾਰ ਨੇ ਉਹ ਖੁੰਗਲ ਹੋਈਆਂ ਪਈਆਂ ਨੇ, ਉਹਨਾਂ ਕੋਲ ਜਿਹੜੇ ਬੁਨਿਆਦੀ ਸਹੂਲਤਾਂ ਵੀ ਲੋਕਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਸਾਰੇ ਪ੍ਰੋਜੈਕਟ ਰਾਜਾਂ ਦੇ ਠੰਡੇ ਬਸਤੇ ਪਏ ਹੋਏ ਆ, ਕਿਉਂਕਿ ਕੇਂਦਰ ਨੇ ਹਰ ਪ੍ਰੋਜੈਕਟ ਵਿੱਚ ਰਾਜਾਂ ਦਾ ਹਿੱਸਾ ਪਾਉਣਾ ਸ਼ੁਰੂ ਕਰਤਾ ਤੇ ਅਖੀਰ ਨੂੰ ਹੁਣ ਮਨਰੇਗਾ ਵਿੱਚ ਵੀ 40% ਹਿੱਸਾ ਰਾਜ ਪਾਇਆ ਕਰਨਗੇ, ਜਿਹੜਾ ਕਿ ਅਸੰਭਵ ਹੈਗਾ ਹੈ। ਸੋ ਇੱਕ ਤਰ੍ਹਾਂ ਉਹਨਾਂ ਨੇ ਬੜੇ ਸ਼ਾਤਰ ਤਰੀਕੇ ਨਾਲ ਮਨਰੇਗਾ ਨੂੰ ਖਤਮ ਕਰਨ ਦਾ ਹੀ ਪ੍ਰੋਗਰਾਮ ਬਣਾ ਲਿਆ ਹੈਗਾ।
ਲਗਾਤਾਰ ਸੰਸਦ 'ਚ ਵੀ ਇਹ ਮੁੱਦਾ ਉਠਾਇਆ ਗਿਆ, ਲੱਗਦਾ ਕਿ ਜਿਹੜੇ ਕੇਂਦਰ ਸਰਕਾਰ ਦੇ ਉੱਪਰ ਇਸ ਗੱਲ ਦੀ ਜੂੰ ਸਰਕੇਗੀ ਤੇ ਕੇਂਦਰ ਧਿਆਨ ਦੇਗਾ
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਸਰਕੂਗੀ ਜੀ। ਉਹਨਾਂ ਨੇ ਬਿੱਲ ਪਾਸ ਕਰ ਦਿੱਤਾ। ਰਾਤ ਨੂੰ ਅਸੀਂ ਬੈਠੇ ਰਹੇ 1:30 ਵਜੇ ਤੱਕ ਲੋਕ ਸਭਾ 'ਚ ਤੇ ਅਗਲੇ ਦਿਨ 2:30 ਵਜੇ ਤੱਕ ਰਾਜ ਸਭਾ 'ਚ ਉਹਨਾਂ ਨੇ VOTING ਕਰਾ ਕੇ ਬਿੱਲ ਪਾਸ ਕਰ ਦਿੱਤਾ ਹੈਗਾ। ਹਕੀਕਤ ਬਣ ਚੁੱਕਿਆ। ਜਿਹੜਾ ਜੀ ਰਾਮ ਜੀ ਬਿੱਲ ਬਣਾਇਆ ਹੈਗਾ, ਨਵਾਂ ਬਣਾ ਲੈ ਕੇ ਆਂਦਾ, ਇਹ ਵੀ ਤਰੀਕਾ ਗਲਤ ਹੈ ਕਿ ਤੁਸੀਂ ਭਗਵਾਨ ਰਾਮ ਦੇ ਨਾਂ ਨੂੰ ਇੱਕ ਜਿਹੜੀ ਲੋਕਾਂ ਦੀ ਕਲਿਆਣ ਸਕੀਮ ਹੈਗੀ ਹੈ ਉਹਦੇ ਵਾਸਤੇ ਵਰਤ ਰਹੇ ਹੋ। ਇਹ ਜਿਹੜਾ ਰਾਜਸੀਕਰਨ ਹੋ ਰਿਹਾ ਸ਼੍ਰੀ ਰਾਮਚੰਦਰ ਜੀ ਦਾ, ਜੋ ਇੱਕ ਧਰਮ ਦਾ ਪੱਤਾ ਵਰਤਿਆ ਜਾ ਰਿਹਾ ਹੈਗਾ ਇੱਕ ਸਕੀਮ ਦੇ ਨਾਂ ਤੇ, ਇਹ ਵੀ ਬਹੁਤ ਘਟੀਆ ਗੱਲ ਹੈਗੀ ਬੜੀ। ਇਹ ਮਤਲਬ ਲੋਕਤੰਤਰ ਦੇ ਖਿਲਾਫ ਹੈ, ਧਰਮ ਨਿਰਪੱਖ ਚਰਿੱਤਰ ਦੇ ਖਿਲਾਫ ਹੈ ਮੁਲਕ ਦੇ। ਇਹ ਮਤਲਬ ਇਹ ਵੀ ਜਿਹੜੀ ਭਾਜਪਾ ਹੈਗੀ ਹੈ, ਨੰਗੇ ਚਿੱਟੇ ਰੂਪ ਵਿੱਚ ਇੱਕ ਹਿੰਦੂ ਰਾਸ਼ਟਰ ਵੱਲ ਨੂੰ ਜਾਂ ਸਾਰਾ ਜਿਹੜੀ ਦੇਸ਼ ਦੀ ਜਿਹੜੀ ਇੱਕ ਭਾਵਨਾ ਸੰਵਿਧਾਨ ਦੀ ਹੈਗੀ ਹੈ, ਉਹਦੇ ਉਲਟ ਕੰਮ ਕਰਕੇ ਇੱਕ ਜਿਹਨੂੰ ਕਹਿੰਦੇ ਬਹੁਸੰਖਿਅਕਵਾਦ, ਮਲਟੀ, ਮਤਲਬ ਜਿਹੜਾ ਇੱਕ ਯੂਨਿਟਰੀ ਸਟੇਟ, ਇਕਾਤਮਕ ਭਾਰਤ ਬਣਾਉਣ ਵੱਲ ਵਧ ਰਹੀ ਹੈ, ਜਿਹੜੀ ਰਾਜਾਂ ਦੇ ਅਧਿਕਾਰਾਂ ਵਾਸਤੇ, ਭਾਸ਼ਾਈ ਅਧਿਕਾਰ, ਇਲਾਕਾਈ ਅਧਿਕਾਰ, ਹੋਰ ਸੱਭਿਆਚਾਰਕ ਅਧਿਕਾਰ ਤੇ ਹੋਰ ਜੇ ਰਾਜਾਂ ਦੇ ਅਧਿਕਾਰ ਹੈ, ਉਹਨਾਂ ਦਾ ਹਨਨ ਕਰਕੇ ਇਹ ਜਿਹੜੇ ਕੇਂਦਰੀ ਬਿੱਲ ਹੈਗੇ, ਇਹ ਲੱਦੇ ਜਾ ਰਹੇ ਆ ਜੀ।
ਠੀਕ ਹੈ ਡਾਕਟਰ ਸਾਹਿਬ। ਮੈਮ, ਕਿਵੇਂ ਦੇਖਦੇ ਹੋ ਮਨਰੇਗਾ ਦੇ ਖਿਲਾਫ ਅੱਜ ਧਰਨਾ ਪ੍ਰਦਰਸ਼ਨ ਪੂਰੇ ਕਾਂਗਰਸ ਭਰ ਦਾ ਲਗਾਤਾਰ ਜਾਰੀ ਹੈ, ਤੁਸੀਂ ਅੱਜ ਪਟਿਆਲੇ ਦੀ ਨੁਮਾਇੰਦਗੀ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਹੀ ਦੁੱਖ ਦੀ ਗੱਲ ਹੈ ਜੀ, ਜੋ ਗਰੀਬਾਂ ਦੇ ਅਧਿਕਾਰਾਂ ਤੇ ਇੱਕ ਬਹੁਤ ਵੱਡਾ ਡਾਕਾ ਮਾਰਿਆ ਗਿਆ। ਹੁਣ ਤੱਕ ਭਾਜਪਾ 'ਚ 11 ਸਾਲ ਹੋ ਗਏ ਇਹਨਾਂ ਨੂੰ ਸੱਤਾ 'ਚ ਬੈਠਿਆਂ, ਆਪਣੀ ਮਨਮਰਜ਼ੀਆਂ ਕਰਦੀ ਆਈ, ਈਡੀਆਂ ਭੇਜਦੀ ਆਈ, ਸੀਬੀਆਂ, ਸਾਰੀਆਂ ਏਜੰਸੀਆਂ ਇਹਨਾਂ ਦੇ ਹੱਥ 'ਚ। ਕੁਝ ਕੁ ਆਪਣੇ ਪੂੰਜੀਪਤੀ ਦੋਸਤਾਂ ਨੂੰ ਖੁਸ਼ ਕਰਨ ਤੇ ਇਹ ਮੋਦੀ ਸਰਕਾਰ ਜਿਹੜੀ ਸਾਰੀ ਲੱਗੀ ਹੋਈ ਹੈ, ਇਹ ਬਹੁਤ ਹੀ ਇੱਕ ਮਾੜੀ ਗੱਲ ਹੈ। ਕਿੱਥੇ ਸੋਚ ਹੈ ਸਾਡੀ ਕਾਂਗਰਸ ਪਾਰਟੀ ਦੀ? ਮੈਨੂੰ ਯਾਦ ਹੈ, ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਸੀ ਉਸ ਸਮੇਂ 'ਚ, 2005 'ਚ ਇਹ ਸਕੀਮ ਆਈ ਸੀ, ਯੂਪੀਆਈ ਦੀ ਸਰਕਾਰ ਸੀ, ਮਨਮੋਹਨ ਸਿੰਘ ਜੀ ਉਦੋਂ ਪ੍ਰਧਾਨ ਮੰਤਰੀ ਸੀ ਤੇ ਪੂਰੇ ਦੇ ਪੂਰੇ ਫੰਡਸ ਜਿਹੜੇ ਸੀ ਸੈਂਟਰ ਤੋਂ ਆਉਂਦੇ ਸੀ।
ਤੇ ਤੁਸੀਂ ਆਪ ਹੀ ਦੇਖ ਲਓ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਨਖਾਹਾਂ ਦੇ ਨਹੀਂ ਸਕਦੀ, ਦਿਵਾਲੀਆ ਇਹ ਕਰਾਰ ਹੋਈ ਪਈ ਹੈ, ਬੁਰਾ ਹਾਲ ਹੈ, ਕੋਈ ਪ੍ਰੋਜੈਕਟ ਨਹੀਂ ਚੱਲ ਰਹੇ, ਲੋਕਾਂ ਦੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਇਹ ਦੇ ਨਹੀਂ ਪਾ ਰਹੇ। ਇਹ ਗਰੀਬਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਇਹ ਧੋਖਾ ਕੀਤਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਸਾਰੀ ਇਕੱਠੀ ਹੋ ਕੇ ਇਸ ਕਾਨੂੰਨ ਜਿਹੜਾ ਇਹ ਲੈ ਕੇ ਆਏ ਨੇ ਨਵਾਂ, ਉਹਦੇ ਖਿਲਾਫ ਹੈ। ਪੂਰੇ ਪ੍ਰਦਰਸ਼ਨ ਕਰਾਂਗੇ। ਆਉਣ ਵਾਲੀ 28 ਤਰੀਕ ਨੂੰ ਸਾਡੇ ਜਿਹੜੀ ਰਾਸ਼ਟਰੀ ਭਾਰਤੀ ਜਿਹੜੀ ਕਾਂਗਰਸ ਕਮੇਟੀ ਹੈ, ਉਹਦੀ ਫਾਊਂਡਰਸ ਡੇ ਹੈਗਾ, ਉਸ ਦਿਨ ਅਸੀਂ ਪੋਰਟਰੇਟ ਲੈ ਕੇ ਆਪਣੇ ਮਹਾਤਮਾ ਗਾਂਧੀ ਜੀ ਦੇ ਹਰ ਪਿੰਡ ਵਿੱਚ, ਹਰ ਮੰਡਲ ਦੇ ਵਿੱਚ, ਬਲਾਕ 'ਚ, ਜ਼ਿਲ੍ਹੇ 'ਚ ਫਿਰ ਪ੍ਰਦਰਸ਼ਨ ਕਰਾਂਗੇ।
ਇੱਕ ਪਾਸੇ ਜਿਸ ਤਰ੍ਹਾਂ ਪੰਜਾਬ ਸਰਕਾਰ ਤੋਂ ਦਿਵਾਲਾ ਨਿਕਲਿਆ ਹੋਇਆ ਹੈ ਤੇ ਦੂਜੇ ਪਾਸੇ ਮਨਰੇਗਾ ਦੇ ਵਿੱਚ ਪੰਜਾਬ ਸਰਕਾਰ ਨੂੰ ਕੁਝ ਪਰਸੈਂਟ ਪੈਸਾ ਪਾਉਣਾ ਪਏਗਾ, ਕੀ ਲੱਗਦਾ ਮਨਰੇਗਾ ਸਕੀਮ ਪੰਜਾਬ 'ਚ ਖਤਮ ਹੋ ਜਾਏਗੀ?
ਪਾ ਹੀ ਨਹੀਂ ਸਕਦੀ ਜੀ। 60% ਉਹਨਾਂ ਨੇ ਦੇਣਾ, 40 ਇਹਨਾਂ ਨੇ, ਕਿੱਥੋਂ ਦੇ ਲੈਣਗੇ? ਸੜਕਾਂ ਦੇਖ ਲਓ, ਕੋਈ ਵੀ ਕੰਮ ਆਪਾਂ ਦੇਖ ਲਓ, ਪੰਜਾਬ 'ਚ ਹੋ ਹੀ ਨਹੀਂ ਰਿਹਾ। ਫੰਡਸ ਹੀ ਹੈ ਨਹੀਂ ਇਹਨਾਂ ਕੋਲੇ। ਇਹਨਾਂ ਦੇ ਆਪਣੀ ਐਸ਼ੋ ਆਰਾਮ, ਉਹੀ ਚੀਜ਼ਾਂ ਹੀ ਨਹੀਂ ਖਤਮ ਹੋਈਆਂ, ਧੱਕੇਸ਼ਾਹੀਆਂ ਕਰ ਰਹੇ ਨੇ। ਆਹ ਹੁਣੇ ਚੋਣਾਂ ਹੋ ਕੇ ਹਟੀਆਂ ਨੇ, ਦੇਖੋ ਕੀ ਹਾਲਾਤ ਹੋਏ ਨੇ। ਹਰ ਥਾਂ ਤੇ ਧੱਕਾ, ਸ਼ਰੇਆਮ ਲੋਕਤੰਤਰ ਦਾ ਘਾਣ ਹੈ ਨਾ, ਸਾਰਾ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਤੇ ਸੋ ਬਿਲਕੁਲ ਸਾਫ਼ ਹੀ ਦਿਖ ਰਿਹਾ ਕਿ ਜਿਹੜਾ ਬਿੱਲ ਇਹਨਾਂ ਨੇ ਪਾਸ ਕਰ ਲਿਆ ਤੇ ਗਰੀਬਾਂ ਨੇ ਜਿਹੜਾ ਵਿਚਾਰਾ ਉਹਨਾਂ ਨੂੰ ਇਹ ਰੋਟੀ ਖਾਂਦੇ ਚੰਗੇ ਨਹੀਂ ਲੱਗੇ। ਕੋਈ ਟਾਈਮ ਸੀ ਜਦੋਂ ਕਾਂਗਰਸ ਫੂਡ ਸਿਕਿਉਰਿਟੀ ਐਕਟ ਲੈ ਕੇ ਆਈ ਸੀ। ਸੋਨੀਆ ਜੀ ਦੀ ਇਹ ਸੋਚ ਸੀ ਕਿ ਹਰ ਬੰਦਾ ਪੇਟ ਭਰ ਕੇ ਖਾਣਾ ਖਾ ਕੇ ਸੋਏ, ਔਰ ਮੋਦੀ ਜੀ ਦੀ ਇਹ ਸੋਚ ਹੈ ਕਿ ਕੋਈ ਕਿਤੇ ਕੋਈ ਆਪਣੇ ਬੱਚਿਆਂ ਦਾ ਪੇਟ ਭਰ ਨਾ ਲਵੇ।
ਠੀਕ ਹੈ।
ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਕੇਂਦਰੀ ਸਰਕਾਰ ਹੈ ਭਾਜਪਾ ਦੀ, ਉਹ ਸਰਮਾਏਦਾਰਾਂ ਪੱਖੀ ਹੈ, ਮਜ਼ਦੂਰਾਂ ਕਿਸਾਨਾਂ ਵਿਰੋਧੀ ਹੈ। ਸ਼ੁਰੂ ਤੋਂ ਦੇ ਸਾਰੀਆਂ ਕਾਰਵਾਈਆਂ, ਚਾਹੇ ਉਹ ਟੈਕਸ ਮਾਫੀ ਹੋਵੇ, ਚਾਹੇ ਉਹ ਦੇਸ਼ ਦੀ ਸੰਪਤੀ ਵੇਚਣ ਦੀ ਗੱਲ ਹੋਵੇ, ਉਹ ਵੱਡੇ ਵੱਡੇ ਦੋ ਘਰਾਣਿਆਂ ਦੀ, ਅੰਬਾਨੀਆਂ ਅਡਾਨੀਆਂ ਦੇ ਹੱਕ ਦੀ ਗੱਲ ਕਰਦੀ ਆਈ ਹੈਗੀ ਹੈ। ਤੇ ਸਰਕਾਰ ਕੋਲੋਂ, ਜਿਹਦੇ ਪਿੱਛੇ ਆਰਐਸਐਸ ਹੈ, ਜਿਹਦੇ ਪਿੱਛੇ ਗੋਡਸੇ ਹੈਗਾ, ਗੋਡਸੇ ਦੀ ਸੋਚ ਹੈਗੀ, ਉਹਦੇ ਕੋਲੋਂ ਇਹ ਕੰਮ ਦੀ ਹੋਰ ਇਸ ਤੋਂ ਬਾਅਦ ਤੁਸੀਂ ਸੋਚ ਵੀ ਕੀ ਸਕਦੇ ਸੀਗੇ ਕਿ ਉਹ ਮਹਾਤਮਾ ਗਾਂਧੀ ਜੀ ਨੂੰ ਪਹਿਲਾਂ ਉਹਨਾਂ ਨੇ 1948 ਵਿੱਚ ਸਰੀਰਕ ਤੌਰ ਤੇ ਖਤਮ ਕੀਤਾ, ਗੋਡਸੇ ਰਾਹੀਂ ਖਤਮ ਕਰਵਾਇਆ ਆਰਐਸਐਸ ਨੇ, ਤੇ ਹੁਣ ਉਹਨਾਂ ਦੀ ਜਿਹੜੀ ਆਤਮਾ ਸੀਗੀ ਜੋ ਮਨਰੇਗਾ ਵਿੱਚ ਵਸਦੀ ਸੀਗੀ, ਜੋ ਪੇਂਡੂ ਖੇਤ ਮਜ਼ਦੂਰਾਂ ਵਾਸਤੇ ਇੱਕ ਗਰੰਟੀ ਸੀ ਰੁਜ਼ਗਾਰ ਦੀ 100 ਦਿਨ ਦੀ, ਜਿਹੜੀ ਕਾਂਗਰਸ ਨੇ 2005 ਵਿੱਚ ਯੂਪੀਏ ਦੀ ਸਰਕਾਰ ਨੇ ਦਿੱਤੀ ਸੀਗੀ, ਉਸ ਗਰੰਟੀ ਨੂੰ ਬਹੁਤ ਹੀ ਸ਼ਾਤਰ ਢੰਗ ਨਾਲ ਉਹ ਗਰੰਟੀ ਖਤਮ ਕਰ ਦਿੱਤੀ ਹੈਗੀ ਹੈ। ਹੁਣ ਕੰਮ ਪਹਿਲਾਂ ਔਨ ਡਿਮਾਂਡ ਹੁੰਦਾ ਸੀਗਾ, ਹੁਣ ਕੰਮ ਕੇਂਦਰ ਸਰਕਾਰ ਕਿਹੜੇ ਸੂਬੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜੇ ਹਲਕੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜਾ ਕੰਮ ਕਰਾਉਣਾ ਉਹ ਵੀ ਕੇਂਦਰ ਸਰਕਾਰ ਕਰੂਗੀ। ਸਾਰਾ ਕੇਂਦਰੀਕਰਨ ਕਰ ਲਿਆ ਸਕੀਮ ਦਾ ਔਰ ਆਪਣੇ ਵੋਟ ਬੈਂਕ ਦੇ ਤੌਰ ਤੇ ਇਹਨੂੰ ਵਰਤਣ ਦੀ ਉਹਦੀ ਕੋਸ਼ਿਸ਼ ਹੈਗੀ ਹੈ। ਤੇ ਦੂਜੇ ਪਾਸੇ ਜਿੱਥੇ ਪਹਿਲਾਂ 100% ਫੰਡਿੰਗ ਕੇਂਦਰ ਸਰਕਾਰ ਕਰਦੀ ਸੀ ਇਸ ਸਕੀਮ ਦੀ, 80-80, 90-90 ਹਜ਼ਾਰ ਕਰੋੜ ਰੁਪਇਆ ਕੇਂਦਰ ਤੋਂ ਆਉਂਦਾ ਸੀਗਾ ਪੇਂਡੂ ਗਰੀਬਾਂ ਦੀ ਮਦਦ ਵਾਸਤੇ ਰੁਜ਼ਗਾਰ ਰਾਹੀਂ, ਔਰ ਅੱਜ ਉਹ ਜਿਹੜਾ ਹਿੱਸਾ ਹੈਗਾ 40% ਉਹ ਰਾਜਾਂ ਦਾ ਕਰ ਦਿੱਤਾ ਗਿਆ। ਰਾਜ ਜਿਹੜੇ ਪਹਿਲਾਂ ਹੀ ਖੁੰਗਲ ਹੈਗੇ ਆ, ਜਿਹੜੇ ਪਹਿਲਾਂ ਹੀ ਕਰਜ਼ਾਈ ਹੈਗੇ ਆ, ਜੇ ਪੰਜਾਬ ਦੀ ਉਦਾਹਰਨ ਲੈਣੀ ਹੋਵੇ ਤਾਂ 4 ਲੱਖ ਕਰੋੜ ਦਾ ਕਰਜ਼ਾਈ ਹੈਗਾ। ਹਰ ਸੂਬਾ ਲੱਖਾਂ ਲੱਖਾਂ ਕਰੋੜ ਦਾ ਕਰਜ਼ਾਈ ਹੈਗਾ ਹੈ। ਕੇਂਦਰ ਸਰਕਾਰ ਦੀ ਜਿਹੜੀ ਮਾਲੀ ਹਾਲਤ ਹੈਗੀ, ਉਹ ਬਹੁਤ ਵਧੀਆ ਹੈਗੀ ਹੈ। ਸਾਰੀ GST ਇਕੱਠੀ ਕਰਦੀ ਹੈ, ਤੇਲ ਤੇ ਜਿੰਨਾ ਟੈਕਸ ਆਉਂਦਾ ਸਾਰਾ ਇਕੱਠਾ ਕਰਦੀ ਹੈ ਔਰ ਆਪਣੀ ਮਰਜ਼ੀ ਦੇ ਪ੍ਰੋਜੈਕਟ ਚਲਾ ਰਹੀ ਹੈਗੀ ਹੈ। ਪਰ ਜਿਹੜੇ ਰਾਜ ਸਰਕਾਰ ਨੇ, ਉਹ ਖੁੰਗਲ ਹੋਈਆਂ ਪਈਆਂ ਨੇ। ਉਹਨਾਂ ਕੋਲ ਜਿਹੜੇ ਬੁਨਿਆਦੀ ਸਹੂਲਤਾਂ ਵੀ ਲੋਕਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਸਾਰੇ ਪ੍ਰੋਜੈਕਟ ਰਾਜਾਂ ਦੇ ਠੰਡੇ ਬਸਤੇ ਪਏ ਹੋਏ ਹੈ, ਕਿਉਂਕਿ ਕੇਂਦਰ ਨੇ ਹਰ ਪ੍ਰੋਜੈਕਟ ਵਿੱਚ ਰਾਜਾਂ ਦਾ ਹਿੱਸਾ ਪਾਉਣਾ ਸ਼ੁਰੂ ਕਰਤਾ ਤੇ ਅਖੀਰ ਨੂੰ ਹੁਣ ਮਨਰੇਗਾ ਵਿੱਚ ਵੀ 40% ਹਿੱਸਾ ਰਾਜ ਪਾਇਆ ਕਰਨਗੇ, ਜਿਹੜਾ ਕਿ ਅਸੰਭਵ ਹੈਗਾ ਹੈ। ਸੋ ਇੱਕ ਤਰ੍ਹਾਂ ਉਹਨਾਂ ਨੇ ਬੜੇ ਸ਼ਾਤਰ ਤਰੀਕੇ ਨਾਲ ਮਨਰੇਗਾ ਨੂੰ ਖਤਮ ਕਰਨ ਦਾ ਹੀ ਪ੍ਰੋਗਰਾਮ ਬਣਾ ਲਿਆ ਹੈਗਾ।
ਲਗਾਤਾਰ ਸੰਸਦ 'ਚ ਵੀ ਇਹ ਮੁੱਦਾ ਉਠਾਇਆ ਗਿਆ, ਲੱਗਦਾ ਕਿ ਜਿਹੜੇ ਕੇਂਦਰ ਸਰਕਾਰ ਦੇ ਉੱਪਰ ਇਸ ਗੱਲ ਦੀ ਜੂੰ ਸਰਕੇਗੀ ਤੇ ਕੇਂਦਰ ਧਿਆਨ ਦੇਗਾ ਇਸ ਚੀਜ਼ ਦਾ?
ਨਹੀਂ ਜੀ, ਨਹੀਂ ਜੋ ਨਹੀਂ, ਬਿਲਕੁਲ ਨਹੀਂ ਸਰਕੂਗੀ ਜੀ। ਉਹਨਾਂ ਨੇ ਬਿੱਲ ਪਾਸ ਕਰ ਦਿੱਤਾ। ਰਾਤ ਨੂੰ ਅਸੀਂ ਬੈਠੇ ਰਹੇ 1:30 ਵਜੇ ਤੱਕ ਲੋਕ ਸਭਾ 'ਚ ਤੇ ਅਗਲੇ ਦਿਨ 2:30 ਵਜੇ ਤੱਕ ਰਾਜ ਸਭਾ 'ਚ ਉਹਨਾਂ ਨੇ VOTING ਕਰਾ ਕੇ ਬਿੱਲ ਪਾਸ ਕਰ ਦਿੱਤਾ ਹੈਗਾ। ਹਕੀਕਤ ਬਣ ਚੁੱਕਿਆ ਜਿਹੜਾ ਜੀ ਰਾਮ ਜੀ ਬਿੱਲ ਬਣਾਇਆ ਹੈਗਾ, ਨਵਾਂ ਬਣਾ ਲੈ ਕੇ ਆਂਦਾ। ਇਹ ਵੀ ਤਰੀਕਾ ਗਲਤ ਹੈ ਕਿ ਤੁਸੀਂ ਭਗਵਾਨ ਰਾਮ ਦੇ ਨਾਂ ਨੂੰ ਇੱਕ ਜਿਹੜੀ ਲੋਕਾਂ ਦੀ ਕਲਿਆਣ ਸਕੀਮ ਹੈਗੀ ਹੈ, ਉਹਦੇ ਵਾਸਤੇ ਵਰਤ ਰਹੇ ਹੋ। ਇਹ ਜਿਹੜਾ ਰਾਜਸੀਕਰਨ ਹੋ ਰਿਹਾ ਸ਼੍ਰੀ ਰਾਮਚੰਦਰ ਜੀ ਦਾ, ਜੋ ਇੱਕ ਧਰਮ ਦਾ ਪੱਤਾ ਵਰਤਿਆ ਜਾ ਰਿਹਾ ਹੈਗਾ ਇੱਕ ਸਕੀਮ ਦੇ ਨਾਂ ਤੇ, ਇਹ ਵੀ ਬਹੁਤ ਘਟੀਆ ਗੱਲ ਹੈਗੀ ਬੜੀ। ਇਹ ਮਤਲਬ ਲੋਕਤੰਤਰ ਦੇ ਖਿਲਾਫ ਹੈ, ਧਰਮ ਨਿਰਪੱਖ ਚਰਿੱਤਰ ਦੇ ਖਿਲਾਫ ਹੈ ਮੁਲਕ ਦੇ। ਇਹ ਮਤਲਬ ਇਹ ਵੀ ਜਿਹੜੀ ਭਾਜਪਾ ਹੈਗੀ ਹੈ, ਨੰਗੇ ਚਿੱਟੇ ਰੂਪ ਵਿੱਚ ਇੱਕ ਹਿੰਦੂ ਰਾਸ਼ਟਰ ਵੱਲ ਨੂੰ ਜਾਂ ਸਾਰਾ ਜਿਹੜੀ ਦੇਸ਼ ਦੀ ਜਿਹੜੀ ਇੱਕ ਜਿਹੜੀ ਭਾਵਨਾ ਸੰਵਿਧਾਨ ਦੀ ਹੈਗੀ ਹੈ, ਉਹਦੇ।